ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੰਧੂ ਖੁਰਦ ਪਿੰਡ, ਬਾਈ ਦਾ ਫਾਰਮ ਆ ਜੀ, ਨਵਾਂ ਫਾਰਮ ਖੋਲ੍ਹਿਆ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਹੈ ਜੀ ਜਸ਼ਨਪ੍ਰੀਤ ਸਿੰਘ।
ਠੀਕ ਹੈ ਜੀ।
ਤੇ ਆਪਣੇ ਫਾਰਮ ਦਾ ਨਾਮ ਜਸ਼ਨ ਡੇਅਰੀ ਫਾਰਮ।
ਠੀਕ ਹੈ ਜੀ।
ਪਿੰਡ ਆਪਣਾ ਸੰਧੂ ਖੁਰਦ, ਡਿਸਟ੍ਰਿਕਟ ਬਠਿੰਡਾ ਜੀ।
ਠੀਕ ਹੈ ਜੀ। ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਜੀ ਆਪਣਾ ਫਾਰਮ ਖੋਲ੍ਹੇ ਨੂੰ?
ਆਪਾਂ ਨੂੰ ਜੀ ਊਂ ਵੈਸੇ ਤਾਂ ਘਰੇ ਕਰਦੇ ਨੂੰ ਤਾਂ ਆਪਾਂ ਨੂੰ ਹੁਣ ਸ਼ੁਰੂ ਤੋਂ ਲੈ ਕੇ 3.5 ਸਾਲ ਹੋ ਗਏ।
ਠੀਕ ਹੈ ਜੀ।
ਪਹਿਲਾਂ ਤਾਂ ਊਂ ਆਪਾਂ ਘਰੇ ਰੱਖਦੇ ਸੀ, ਜਦੋਂ ਕਮਰਸ਼ੀਅਲ ਲੈਵਲ ਤੇ ਆਏ ਆਪਾਂ 3.5 ਸਾਲ ਹੋ ਗਏ।
ਠੀਕ ਹੈ।
ਤੇ ਆਹ ਜਿਹੜਾ ਸ਼ੈੱਡ ਪਾਇਆ ਜੀ ਆਪਾਂ, ਇਹ ਐਤਕੀ ਸਿਆਲਾਂ 'ਚ ਹੀ ਪਾਇਆ ਸ਼ੈੱਡ।
ਠੀਕ ਹੈ ਜੀ।
ਤੇ ਪਸ਼ੂ ਆਪਾਂ ਫਰਵਰੀ 'ਚ ਸ਼ਿਫਟ ਕੀਤੇ ਜੀ ਇੱਥੇ।
ਠੀਕ ਹੈ ਜੀ। ਬਾਈ ਜੀ, ਕਿੰਨਾ ਕੁ ਖਰਚਾ ਆ ਗਿਆ ਜੀ ਸ਼ੈੱਡ ਤੇ ਆਪਣਾ?
ਇਹ ਸ਼ੈੱਡ ਜੀ ਕੁਛ ਤਾਂ ਆਪਾਂ ਨੂੰ ਪੁਰਾਣਾ ਮਿਲਿਆ ਸੀਗਾ ਤੇ ਕੁਛ ਆਪਾਂ ਨਵਾਂ ਐਡ ਕੀਤਾ ਵਿੱਚ। ਇਹ ਤੇ ਸਾਰਾ A to Z shed ਤੇ ਵੀ ਪਾ ਕੇ ਤੇ ਵਿੱਚ ਜਿਹੜੀ ਆਪਾਂ ਫਰਸ਼ ਬਣਾਈ ਆ ਜਾਂ ਆਹ ਕਿਊਬਿਕ ਆਹ ਲੌਕ ਲਾਏ ਆ ਕਿਹੜੇ, ਇਹਨਾਂ ਦੇ ਸਾਰਾ ਕਰਕੇ 16 ਲੱਖ ਰੁਪਈਆ ਜੀ ਆਪਣਾ ਐਸਟੀਮੇਟ ਖਰਚਾ ਆ ਗਿਆ ਜੀ ਇਹ ਤੇ ਵਿੱਚੇ ਭਰਤ।
ਠੀਕ ਹੈ ਜੀ। ਠੀਕ ਹੈ। ਤੇ ਗਾਈਆਂ ਵੀਰੇ ਆਪਾਂ ਕਿੰਨੇ ਕੁ ਦੀਆਂ ਪਾਈਆਂ?
ਗਾਈਆਂ ਜੀ ਆਪਾਂ ਉਦੋਂ ਹੀ ਲਈਆਂ ਸੀਗੀਆਂ, ਕੁਛ ਤਾਂ ਜੀ ਜਿਵੇਂ ਆਪਣੇ ਘਰੇ ਸੀਗੀਆਂ ਗਾਵਾਂ, ਕੁਛ ਉਹਨਾਂ ਦੀ ਅਦਲਾ ਬਦਲੀ ਕੀਤੀ ਸੀਗੀ।
ਠੀਕ ਹੈ। ਠੀਕ ਹੈ ਜੀ।
ਕੁਛ ਉਦੋਂ ਜਦੋਂ ਆਪਾਂ ਕੰਮ ਸ਼ੁਰੂ ਕੀਤਾ ਉਦੋਂ ਇੰਨੀ ਨੌਲੇਜ ਨਹੀਂ ਸੀ, ਜਿਵੇਂ ਅੱਜ ਕੱਲ੍ਹ ਤਾਂ YouTube channel ਤੇ ਵੀ ਦੱਸੀ ਜਾਂਦੇ ਆ ਵੀ ਆਪਾਂ ਵੀ 30 ਲੀਟਰ ਵਾਲੀ ਗਾਂ ਲਈਏ, 25 ਤੋਂ ਉੱਪਰ ਵਾਲੀ ਲਈਏ।
ਠੀਕ ਹੈ ਜੀ।
ਚਲੋ ਆਪਾਂ ਕੁਛ ਕੁ ਪਸ਼ੂ ਆਪਾਂ ਨੂੰ ਕੁਦਰਤੀ ਉਦੋਂ ਚੰਗੇ ਮਿਲ ਗਏ ਸੀ, ਲੈ ਕੇ ਤਾਂ ਆਪਾਂ ਜਿਵੇਂ ਥੋੜੇ ਰੁਪਈਏ ਵਾਲੀਆਂ ਹੀ ਆਈ ਸੀ ਗਾਵਾਂ, ਜਿਵੇਂ 60-60 ਹਜ਼ਾਰ ਦੀ।
ਠੀਕ ਹੈ।
ਉਹਦਾ ਆਪਾਂ ਨੂੰ ਉਹ ਚੰਗਾ ਦੁੱਧ ਕੱਢ ਗਏ ਸੀ, 30-30, 35-35 ਲੀਟਰ ਦੁੱਧ ਕੱਢ ਗਏ ਸੀ। ਆਪਾਂ ਲਈਆਂ ਸੀ ਚਾਰ ਕੁ ਗਾਵਾਂ ਉਦੋਂ, ਚਾਰ ਪੰਜ ਗਾਵਾਂ, ਬਸ ਹੌਲੀ ਹੌਲੀ ਇਕੱਠੀਆਂ ਨਹੀਂ ਲਈਆਂ, ਜਿਵੇਂ ਇੱਕ ਲੈ ਲਈ, ਫਿਰ 2-3 ਮਹੀਨੇ ਬਾਅਦ ਇੱਕ ਫੇਰ ਲੈ ਲਈ, ਐ ਜੇ ਕਰਕੇ ਲਈਆਂ ਸੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਨਵੀਆਂ ਫਾਰਮਾਂ ਅੱਡ ਪਾਈਆਂ ਕਿ ਨਹੀਂ ਪਾਈਆਂ ਜੀ ਹੋਰ?
ਨਹੀਂ, ਇੱਥੇ ਨਹੀਂ ਪਾਈਆਂ ਜੀ। ਹੁਣ ਬਸ ਆਪਣੀ ਜਿਹੜੀ ਆ ਘਰ ਦੀ ਆ, ਇਹ ਸਾਰੀ ਘਰ ਦੀ ਬਰੀਡ ਮੂਹਰੇ ਨੂੰ ਤਿਆਰ ਹੋ ਜੂ ਜੀ। ਬਸ ਆਪਾਂ ਘਰ ਦੀ ਬਰੀਡ ਹੀ ਰੱਖਾਂਗੇ, ਬਾਹਰਲਾ ਪਸ਼ੂ ਸੇਲ ਕਰਾਂਗੇ ਜੀ।
ਠੀਕ ਹੈ ਜੀ। ਬਾਈ ਜੀ, ਖਾਣਾ ਦਾਣਾ ਕੀ ਪਾਉਣੇ ਤੁਸੀਂ ਇਹਨਾਂ ਨੂੰ, ਦੱਸੋ।
ਜਿਹੜੀਆਂ ਤੇ ਜੀ ਆਪਣੀਆਂ ਛੋਟੀਆਂ ਵੱਛੀਆਂ ਜੀ, ਇਹ 3 ਮਹੀਨੇ ਤੋਂ ਇਹਨਾਂ ਦੀ ਏਜ ਉੱਪਰ ਆ।
ਠੀਕ ਹੈ ਜੀ।
ਇਹਨਾਂ ਨੂੰ 3 ਮਹੀਨੇ ਉੱਪਰ ਵਾਲੀਆਂ ਨੂੰ ਆਪਾਂ ਨਾਲ ਜਿਵੇਂ ਅੱਡ ਅੱਡ ਕੰਪਨੀਆਂ ਦੀ ਹੁੰਦੀ ਹੈ ਜੀ, ਕਿਸੇ ਕੰਪਨੀ ਦੀ ਜਿਹੜੀ ਕਾਫ ਸਟਾਰਟਰ ਹੁੰਦੀ ਹੈ ਉਹ 3 ਮਹੀਨੇ ਪੈਂਦੀ ਹੈ। ਜਿਵੇਂ ਜਿਹੜੀ ਕੰਪਨੀ ਮੈਂ ਕਾਫ ਸਟਾਰਟਰ ਪਾ ਰਿਹਾ ਜੀ, ਉਹ 6 ਮਹੀਨੇ ਤੱਕ ਪੈਂਦੀ ਆ।
ਠੀਕ ਹੈ ਜੀ।
ਇਹ ਵੱਛੀਆਂ ਨੂੰ ਨਾਲ ਕਾਫ ਸਟਾਰਟਰ ਦਿੰਦੇ ਆ ਜੀ। ਮੈਂ ਦਿਨ ਦੀ ਇੱਕ ਵੱਛੀ ਨੂੰ 3 ਕਿਲੋ ਜਾਂ 4 ਕਿਲੋ ਇਹਨਾਂ ਨੂੰ ਮੈਂ ਫੀਡ ਦਿਨ ਦੀ ਦਿੰਨਾ।
ਠੀਕ ਹੈ।
ਤੇ ਨਾਲ ਇਹਨਾਂ ਨੂੰ ਚਾਰ ਦਈਦਾ ਤੇ ਤੂੜੀ ਵੀ ਦੇਈਦੀ ਨਾਲ ਇਹਨਾਂ ਨੂੰ।
ਠੀਕ ਹੈ ਜੀ।
ਤੇ ਇਹਨਾਂ ਜਿਹੜੀਆਂ ਵੱਡੀਆਂ ਵੱਛੀਆਂ ਜੀ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਆਪਾਂ ਹੀਫਰ ਫੀਡ ਆਉਂਦੀ ਹੈ ਜੀ, ਇਹ 6 ਮਹੀਨੇ ਤੋਂ ਉੱਪਰ ਵਾਲੀਆਂ।
ਹਾਂਜੀ ਹਾਂਜੀ।
ਇਹਨਾਂ ਚ ਇੱਕ ਵੱਛੀ ਕੱਲੀ ਉਹ ਲਾਲ ਨਹੀਂ ਪ੍ਰੈਗਨੈਂਟ, ਉਹ ਹੁਣੀ 6 ਮਹੀਨਿਆਂ ਦੀ ਹੋਈ ਆ।
ਠੀਕ ਹੈ ਜੀ।
ਤੇ ਇਹ ਸਾਰੀਆਂ ਪ੍ਰੈਗਨੈਂਟ ਹੈ ਜੀ। ਇਹ ਆਪਣੀਆਂ ਇਹਨਾਂ ਨੂੰ ਹੀਫਰ ਨਾਲ 2-2 ਕਿਲੋ ਆਪਾਂ ਫੀਡ ਦਿੰਨੇ ਆ।
ਠੀਕ ਹੈ ਜੀ।
ਜਿੰਨਾ ਟਾਈਮ ਇਹ 8-9 ਮਹੀਨੇ ਦੀ ਏਜ ਤੱਕ ਆਪਾਂ ਇਹਨਾਂ ਨੂੰ 3 ਤੋਂ 4 ਕਿਲੋ ਫੀਡ ਦਿੰਨੇ ਆ।
ਠੀਕ ਹੈ ਜੀ।
ਜਦੋਂ weight ਇਹਨਾਂ ਦਾ ਪ੍ਰੈਗਨੈਂਟ ਹੋਣ ਲਈ ਆਪਣਾ 3.5 ਕੁਇੰਟਲ ਦੇ ਨੇੜੇ ਨੂੰ ਜਾ ਵੜਦਾ, ਉਦੋਂ ਆਪਾਂ ਇਹਨਾਂ ਦੀ 2 ਕਿਲੋ ਫੀਡ ਕਰ ਦਿੰਨੇ ਆ, ਜਾਂ ਜਦੋਂ ਸੀਮਨ ਭਰਾ ਦਿੰਨੇ ਇਹਨਾਂ ਦੇ, ਉਦੋਂ ਬਾਅਦ 2 ਕਿਲੋ ਫੀਡ ਕਰ ਦਿੰਨੇ ਆ, ਕਿਉਂਕਿ ਜੇ ਆਪਾਂ ਪ੍ਰੋਫਿਟ ਵੀ ਲੈਣਾ ਇਹਨਾਂ ਚੋਂ, ਤੇ 2 ਕਿਲੋ ਫੀਡ ਪਾ ਕੇ ਵੀ ਆਪਾਂ ਨੂੰ ਅੱਗੇ ਵਧੀਆ ਗਰੋਥ ਮਿਲ ਰਹੀ ਹੈ ਜੀ ਇਹਨਾਂ ਦੀ।
ਠੀਕ ਹੈ। ਠੀਕ ਹੈ ਜੀ।
ਤੇ ਇਹ ਸਾਰੀਆਂ ਗੱਭਣ ਹੈਗੀਆਂ ਜੀ?
ਇਹ ਜੀ ਆਪਣੀਆਂ ਗੱਭਣੀਆਂ ਵਧੀਆ ਵਧੀਆ ਸੀਮਨ ਤੋਂ ਗੱਭਣਾਂ ਜੀ ਇਹ ਸਾਰੀਆਂ।
ਠੀਕ ਹੈ ਜੀ।
ਜਿਵੇਂ ਕਿ ਕੁਛ ਵੱਛੀਆਂ ਇਹਨਾਂ ਚ ਵਰਲਡ ਵਾਈਡ ਦੇ ਮੌਂਟਰੀਅਲ ਸੈਕਸਡ ਤੋਂ ਗੱਭਣਾਂ, ਕੁਛ ABS ਦੇ ਪਾਈਪਰ ਤੋਂ ਗੱਭਣਾਂ, ਕੁਛ ਆਪਣਾ ਸਿੰਪਲ ਜੋ PDF ਦਾ ਸੀਮਨ ਆਉਂਦਾ ਕੇਨ, ਉਸ ਤੋਂ ਗੱਭਣਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਸਾਰੀਆਂ ਹੈਗੀਆਂ ਛੇ ਸੱਤ ਗਾਈਆਂ ਜਿਹੜੀਆਂ ਗੱਭਣਾਂ ਸਾਰੀਆਂ?
ਇਹ ਆਪਣੀਆਂ ਜੀ ਸੱਤ ਵੱਛੀਆਂ ਗੱਭਣ ਆਗੀਆਂ।
ਠੀਕ।
ਆਹ ਅੱਠਵੀਂ ਇਹ ਛੋਟੀ ਆ ਹਜੇ, ਹੁਣੀ 6 ਮਹੀਨਿਆਂ ਦੀ ਹੋਈ ਆ।
ਠੀਕ ਹੈ ਜੀ।
ਆਹ ਆਪਣੀਆਂ ਜੀ ਵਰਲਡ ਵਾਈਡ ਦੇ ਸੀਮਨ ਦੀਆਂ ਜਿਹੜੀਆਂ ਤਿੰਨ ਆ ਤੇ ਉਹ ਕੇਜ ਵਾਲੀਆਂ ਵੀ ਜੀ, ਉਹ ਉਹਨਾਂ ਚ ਇੱਕ PDF ਦੀ ਹੈ, ਇੱਕ ਵਰਲਡ ਵਾਈਡ ਦੀ ਹੈ ਜੀ।
ਠੀਕ ਹੈ ਜੀ। ਉਹ ਤਾਂ ਵੀਰੇ ਦੁੱਧ ਤੇ ਹੋਣੀ ਹੈ ਨਾ ਜੀ?
ਹਾਂਜੀ, ਉਹ ਹਜੇ 3 ਮਹੀਨਿਆਂ ਤੋਂ ਉਹਨਾਂ ਦੀ ਏਜ ਘੱਟ ਆ ਜੀ।
ਠੀਕ ਹੈ।
ਉਹਨਾਂ ਨੂੰ ਮੂਹਰੇ ਆਪਾਂ ਫੀਡ ਦਿੰਨੇ ਆ 3 ਮਹੀਨੇ ਮੂਹਰੇ ਕਾਫ ਸਟਾਰਟਰ, ਨਾਲ ਆਪਾਂ ਉਹਨਾਂ ਨੂੰ 24 ਘੰਟੇ ਮੂਹਰੇ ਪਾਣੀ ਰੱਖੀਦਾ।
ਠੀਕ ਹੈ ਜੀ।
ਹਾਂਜੀ।
ਠੀਕ।
ਤੇ ਨਾਲ ਉਹਨਾਂ ਨੂੰ ਆਪਾਂ ਦੁੱਧ ਦਿੰਨੇ ਆ, 5 ਕਿਲੋ ਦੁੱਧ ਦਿੰਨੇ ਆ ਦਿਨ 'ਚ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਆਹ ਪੋਰਸ਼ਨ ਚ ਕਿਹੜੀ ਗਾਂ ਹੈ ਬਾਈ ਜੀ?
ਇਹ ਜੀ ਆਪਣੀ ਹੈਗੀ ਹੈਗੀ ਜੀ ਸਾਹੀਵਾਲ ਕਹਿੰਦੇ ਜੀ ਇਹਨੂੰ।
ਠੀਕ ਹੈ।
ਇਹ ਆਪਣੀ ਪੰਜਾਬੀ ਦੀ ਬਰੀਡ ਆ ਜੀ। ਤੇ ਇਹ ABS ਬੱਬਰ ਦੇ ਸੀਮਨ ਦੀ ਆ।
ਠੀਕ ਹੈ।
ਤੇ ਇਹਦੇ ਅੱਗੇ ਇਹ ਕੇਸਰੀਓ ਬੁੱਲ ਦਾ ਸੀਮਨ ਭਰਿਆ ਵਾ। ਇਹਦੇ ਸੂਣ ਚ ਦੋ ਹਜੇ 16 ਤਰੀਕ ਨੂੰ ਦਿਨ ਪੂਰੇ ਆ, ਉੱਤੇ ਲਈ ਜਾਂਦੀ ਹੈ ਦਿਨ।
ਠੀਕ ਹੈ ਜੀ।
ਤੇ ਇਹ ਸੂਗੀ, ਇਹਦਾ ਦੁੱਧ ਫੈਟ ਵਧੀਆ ਹੁੰਦੀ ਆ।
ਠੀਕ ਹੈ ਜੀ।
ਆਮ ਆਪਣੀ HF ਨਾਲੋਂ। ਇਹ ਸਾਡੇ ਕੋਲ ਇੱਕ ਸ਼ੌਂਕ ਵਜੋਂ ਘਰੇ ਰੱਖੀ ਵੀ ਆ।
ਠੀਕ ਹੈ ਜੀ। ਇਹ ਪਹਿਲੇ ਸੂਏ ਸੂਣਾ ਵੀਰੇ ਨੇ?
ਇਹਨੇ ਪਹਿਲੇ ਸੂਏ ਸੂਣਾ ਜੀ।
ਠੀਕ ਹੈ ਜੀ ਬਾਈ ਜੀ, ਪਹਿਲੇ ਸੂਏ ਸੂਣਾ ਨੇ। ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਟੋਟਲ ਗਾਈਆਂ ਕਿੰਨੇ ਕੁ ਹੋਣਗੀਆਂ ਜੀ?
ਆਪਣੇ ਕੋਲ ਟੋਟਲ ਜੀ ਹੈਗੀਆਂ ਜੀ 10 ਕੁ ਗਾਵਾਂ ਜੀ ਦੁੱਧ ਵਾਲੀਆਂ।
ਠੀਕ ਹੈ ਜੀ।
ਜਿਨ੍ਹਾਂ ਚੋਂ ਤੋਕੜਾਂ ਜਿਵੇਂ ਜੀ ਆ ਇੱਕ ਆਹ ਗਾਂ ਗਈ, ਇੱਕ ਉਹ ਗਾਂ ਰਿਪੀਟ ਕਰ ਗਈਆਂ ਸੀਗੀਆਂ।
ਠੀਕ ਹੈ ਜੀ।
ਤੇ ਇਹ ਹੁਣ ਗੱਭਣਾਂ ਗੀਆਂ ਇਹ, ਇਸ ਕਰਕੇ ਇਹ ਥੋੜੇ ਦੁੱਧ ਤੇ ਚੱਲ ਰਹੀਆਂ, ਤਾਂ ਕਰਕੇ ਇਹਨਾਂ ਨੂੰ ਅਲੱਗ ਤੋਂ ਰੱਖਿਆ ਵਾ।
ਠੀਕ ਹੈ।
ਉਹ ਇਹ ਇਹਨਾਂ ਦਾ ਪੀਕ ਲੈਵਲ ਇਹਦਾ ਜਦੋਂ ਤਾਜੀ ਸੂੰਦੀ ਆ, ਇਹਦਾ 40 ਕਿਲੋ ਦੁੱਧ ਰਹਿੰਦਾ ਹੈਗਾ।
ਠੀਕ ਹੈ ਜੀ।
ਜਿਹੜੀ ਉਹ ਚਿੱਟੀ ਤੁਸੀਂ ਦੇਖ ਰਹੇ ਹੋ, ਇਹਦਾ 57 58 ਕਿਲੋ ਦੁੱਧ ਰਹਿੰਦਾ ਇਹਦਾ ਪੀਕ, ਤੇ ਇਹਦਾ ਨਾਰਮਲ ਦੁੱਧ ਰਹਿੰਦਾ, ਇਹਦਾ 17 18 ਕਿਲੋ ਦੁੱਧ ਵਾਲੀ ਹੈ ਇਹਦਾ ਨਾਰਮਲ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ ਬਾਈ, ਇਹ 17 18 ਲੀਟਰ ਵਾਲੀਆਂ ਵਾਲੇ। ਠੀਕ ਹੈ ਜੀ। ਤੇ ਅਗਲਾ ਸਟੈਪ।
ਅਗਲੇ ਇਹ ਪਹਿਲਣ ਆ ਜੀ।
ਠੀਕ ਹੈ ਜੀ।
ਇਹਦਾ ਹੈਗਾ ਜੀ, ਇਹ ਹੁਣ ਤਾਂ ਦੁੱਧ ਇਹਦਾ ਘੱਟ ਹੈ ਜੀ ਇਸ ਟਾਈਮ।
ਠੀਕ ਹੈ।
ਉਹ ਇਹਦਾ ਜਦੋਂ ਤਾਜੀ ਸੂੰਦੀ ਆ, ਇਹਦਾ 27 28 ਕਿਲੋ ਦੁੱਧ ਤੇ ਚੱਲਦੀ ਸੀ ਇਹ।
ਠੀਕ ਹੈ ਜੀ।
ਤੇ ਇਹ ਗਾਹਾਂ ਆਪਣਾ ਜਿਹੜਾ ਉਹ ਬੈਫ ਦਾ ਸੀਮਨ ਕਾਸ਼ਦੀਪ ਆ, ਉਸ ਤੋਂ ਸੈਕਸਡ ਤੋਂ ਗੱਭਣ ਆ ਜੀ ਇਹ।
ਠੀਕ ਹੈ। ਠੀਕ ਹੈ ਜੀ।
ਤੇ ਹਾਂ, ਇਹ ਵੀ ਜੀ ਇਹਦਾ ਜਦੋਂ ਪੀਕ ਲੈਵਲ ਹੁੰਦਾ, ਹੁਣ ਸਾਰੀਆਂ ਨੂੰ ਸੂਆ ਪੈਣ ਨੂੰ ਟਾਈਮ ਹੋ ਗਿਆ ਜੀ।
ਦੂਜੇ ਨੰਬਰ ਵਾਲੀ? ਠੀਕ ਹੈ ਜੀ।
ਇਹਦਾ ਹੁਣ ਪੀਕ ਲੈਵਲ 30 ਕਿਲੋ, 27 28 ਹੈਗਾ ਇਹਦਾ। ਹੁਣ ਕਿਤੇ 27 28 ਦੇ ਦਿੰਦੀ ਹੈ, ਕਿਤੇ ਹੁਣ 25 ਕੁ ਕਿਲੋ ਤੇ ਰਹਿ ਜਾਂਦੀ ਹੈ ਗਰਮੀ ਕਰਕੇ।
ਠੀਕ ਹੈ ਜੀ।
ਇਹ ਹਜੇ ਗੱਭਣ ਨਹੀਂ ਤੇ ਸੀਮਨ ਭਰਾਇਆ ਹੋਇਆ ਜੀ।
ਠੀਕ ਹੈ।
ਅੱਗੇ ਪਤਾ ਲੱਗੂ ਜੀ, ਇਹ ਚੈੱਕ ਨਹੀਂ ਹਜੇ ਜੀ।
ਠੀਕ ਹੈ ਜੀ।
ਇਹ ਜੀ ਸਾਡੇ
ਬਾਈ ਜੀ, ਕਿੰਨੇ ਕੁ ਲੀਟਰ ਵਾਲੀਆਂ ਦੁੱਧ ਇਹ?
ਹੈ ਜੀ?
ਇਹ 35 ਤੋਂ 40?
ਨਹੀਂ ਜੀ, ਇਹ ਮੰਨ ਲਓ ਇਹ 30 ਤੋਂ ਥੱਲੇ ਥੱਲੇ ਵਾਲੀਆਂ ਜੀ, ਵਿੱਚ ਇਹਨਾਂ ਤੋਂ ਜਿਵੇਂ ਆਪਣੇ 30 ਤੋਂ ਥੱਲੇ ਵਾਲੀਆਂ।
ਠੀਕ ਹੈ ਜੀ।
ਇਹ ਜੀ।
ਠੀਕ ਹੈ ਜੀ।
ਜਿਵੇਂ ਆਹ ਗਾਂ ਆ ਗਈ ਜੀ ਆਪਣੀ ਪਹਿਲਾਂ ਘਰ ਦੀ ਗਾਂ ਜੀ, ਇਹ ਥੋੜੀ ਜਿਹੀ ਬੁੜੀ ਹੋਈ ਵੀ ਆ ਅੱਗੇ ਨੂੰ।
ਠੀਕ ਹੈ ਜੀ।
ਇਹਦੇ ਜੀ 25 ਕਿਲੋ ਦੁੱਧ ਆਮ ਦਿੰਦੀ ਆ ਇਹ।
ਠੀਕ ਹੈ ਜੀ।
ਤੇ ਆ ਨਾਲ ਵਾਲੀ ਆ ਗਈ ਜਿਹੜੀ ਜੀ।
ਹਾਂਜੀ।
ਆਹ ਤੁਸੀਂ ਦੇਖੋ, 40 116 ਦੇ ਸੀਮਨ ਦੀ ਆ, ਜੋ ਡੈਨਮਾਰਕ ਦਾ ਸੀਮਨ ਆ।
ਹਾਂਜੀ ਹਾਂਜੀ।
ਇਹ ਜੀ ਮੇਰੀ ਘਰ ਦੀ ਵੱਛੀ ਆ।
ਠੀਕ ਹੈ ਜੀ।
ਇਹ ਮੇਰੀ ਆਪਣੀ ਤਿਆਰ ਕੀਤੀ ਹੋਈ ਆ।
ਠੀਕ ਹੈ ਜੀ।
ਇਹਦਾ ਜੀ, ਇਹਦੀ ਮਾਂ ਦਾ ਦੁੱਧ ਸੀਗਾ 17 18 ਕਿਲੋ।
ਠੀਕ ਹੈ ਜੀ।
ਤੇ ਇਹਦਾ ਸੀਮਨ ਆਪਾਂ ਜੇ 40 116 ਭਰਿਆ।
ਠੀਕ ਹੈ ਜੀ।
ਇਹਨੇ ਜਾ ਕੇ 28 ਪਲੱਸ ਦੁੱਧ ਇਹਦਾ ਇਸ ਟਾਈਮ ਹੈਗਾਗਾ।
ਠੀਕ ਹੈ ਜੀ।
ਇਹਨੂੰ ਮਹੀਨੇ ਦੀ ਤੋਂ ਉੱਤੇ ਹੋ ਗਏ 3-4 ਦਿਨ ਸੂਈ ਨੂੰ।
ਠੀਕ ਹੈ ਜੀ।
ਤੇ ਇਹਦੀ ਮਾਂ ਦਾ ਸੀਗਾ 17 18 ਕਿਲੋ, ਜਿਹੜੀ ਤੁਸੀਂ ਪਹਿਲਾਂ ਦੇਖੀ ਹੈ ਵੀਡੀਓ ਦੇ ਵਿੱਚ।
ਹਾਂਜੀ।
ਇਹ ਜੀ ਜਰਸੀ ਕ੍ਰਾਸ ਆ ਗਈ।
ਠੀਕ ਹੈ ਜੀ।
ਇਹਦਾ ਇਸ ਟਾਈਮ ਦਾ ਦੁੱਧ ਹੋਊਗਾ ਜੀ 16 17 ਕਿਲੋ। ਇਹ ਗੱਭਣ ਆ ਜੀ।
ਠੀਕ ਹੈ ਜੀ।
ABS ਦੇ ਆਪਣੇ ਸੈਕਸਡ ਜੱਗ ਜੋ ਜਰਸੀ ਦਾ ਬੁੱਲ ਆਉਂਦਾ, ਉਸ ਤੋਂ ਗੱਭਣ ਆ ਜੀ ਇਹ।
ਠੀਕ ਹੈ ਜੀ।
ਇਹਦਾ ਪੀਕ ਲੈਵਲ ਹੁੰਦਾ ਜੀ 23 24 ਕਿਲੋ ਦੇ ਜੀ।
ਤੇ ਅਗਲੇ ਨੰਬਰ।
ਇਹ ਆ ਗਈ ਜੀ, ਇਹ ਤਾਂ ਗਾਂ ਸਾਡੀ ਐਤਕੀ ਨੂੰ ਪ੍ਰੋਬਲਮ ਆ ਗਈ ਗਾਂ ਨੂੰ।
ਠੀਕ ਹੈ ਜੀ।
ਇਹ ਗਾਂ ਸਾਡੀ ਬਹੁਤ ਚੰਗੀ ਸੀ, ਐਤਕੀ ਤੋਂ 46 47 ਕਿਲੋ ਦੀ ਉਮੀਦ ਸੀ। ਪਿਛਲੇ ਸੂਏ ਦਾ 42 43 ਕਿਲੋ ਘਰੇ ਦੁੱਧ ਸੀ ਬੰਨੀ ਵੀ ਦਾ।
ਠੀਕ ਹੈ ਜੀ।
ਇਹਦਾ ਲੇਵਾ ਵੀ ਬਹੁਤ ਵਧੀਆ ਸੀਗਾ, ਐਤਕੀ ਪਤਾ ਨਹੀਂ ਕੀ ਗੱਲ ਹੋ ਗਈ, ਇਹਦਾ ਅਡਰ ਜਿਹੜਾ ਲੜਕ ਗਿਆ।
ਠੀਕ ਹੈ।
ਬਹੁਤ ਵਧੀਆ ਲੇਵਾ ਸੀ ਇਹਦਾ, ਅਡਰ ਲੜਕਣ ਨਾਲ ਇਹ ਫੇਰ ਵੀ ਦੁੱਧ ਨਾਲੇ ਇਹਦੀ BCS score ਆ ਜਿਹੜਾ ਬਾਡੀ ਦਾ, ਉਹ ਡਾਊਨ ਹੋਇਆ ਪਿਆ, ਕਿਉਂਕਿ ਇਹਦੇ ਥਣਾਂ ਤੇ ਕੱਟ ਲੱਗ ਗਏ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ ਥਣਾਂ ਤੇ ਕੱਟ ਲੱਗਣ ਦੇ ਬਾਵਜੂਦ ਵੀ ਇਹਨੇ ਫੇਰ ਵੀ 35 ਕਿਲੋ ਦੁੱਧ ਕੱਢੀ ਗਈ। ਇਸ ਟਾਈਮ ਇਹਦਾ 30 31 ਕਿਲੋ ਦੁੱਧ ਤੇ ਹੈਗੀ ਹੈ ਜੀ ਇਹ।
ਠੀਕ ਹੈ ਜੀ। ਅਗਲੀ ਦੱਸੋ ਜੀ।
ਇਹ ਆਪਣੀ ਹੈਗੀ ਹੈ ਜੀ 40 120 ਦੇ ਸੀਮਨ ਦੀ ਜੀ।
ਠੀਕ ਹੈ ਜੀ।
ਡੈਨਮਾਰਕ ਦਾ 40 120 ਆ।
ਹਾਂਜੀ ਹਾਂਜੀ।
ਇਹ ਜੀ ਗਾਹਾਂ ਗੱਭਣ ਹੈਗੀ ਆ ਬੈਫ ਦੇ ਸੀਮਨ ਤੋਂ, ਅਮਰਾਪਾਲ ਤੋਂ, ਸੈਕਸਡ ਤੋਂ ਜੀ।
ਠੀਕ ਹੈ ਜੀ।
ਇਹਦਾ ਪੀਕ ਲੈਵਲ ਹੈਗਾ, ਘਰੇ ਜੋ ਸੀਗੀ ਉਹ ਬੰਨੀ ਵੀ ਆਪਣੀ 24 25 ਕਿਲੋ ਦੁੱਧ ਸੀ ਇਹਦਾ।
ਠੀਕ ਹੈ ਜੀ।
ਇਸ ਟਾਈਮ ਮੇਰੇ ਹਿਸਾਬ ਨਾਲ ਇਹ 20 ਕਿਲੋ ਦੁੱਧ ਤੇ, 20 21 ਕਿਲੋ ਦੁੱਧ ਤੇ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ, ਜਿਹੜੀ ਇਹ ਦੁੱਧ ਵਾਲੀ, ਇਹਨੂੰ ਖੁਰਾਕ ਕਿਵੇਂ ਦੇਣੀ ਚਾਹੀਦੀ ਹੈ ਜੀ?
ਇਹ ਜੀ ਖੁਰਾਕ ਆਪਾਂ ਇਹਨਾਂ ਨੂੰ 10,000 ਦੇ ਰਹੇ ਆ, ਉਹਨਾਂ ਨੂੰ 8000 ਫੀਡ ਦੇ ਰਹੇ ਆ।
ਠੀਕ ਹੈ ਜੀ।
ਜਿਹੜੀ ਆਪਾਂ ਇਹ ਜੀ ਫੀਡ ਦਿੰਨੇ ਆ ਜੀ 10,000 ਜਿਵੇਂ, ਇਹ ਆਪਾਂ 25 ਲੀਟਰ ਤੋਂ ਉੱਪਰ ਵਾਲੀ ਜਿਹੜੀ ਗਾਂ ਗਈ, ਉਹਨੂੰ 10,000 ਫੀਡ ਦਿੰਨੇ ਆ।
ਠੀਕ ਹੈ ਜੀ।
ਤੇ ਜਿਹੜੀ ਫੀਡ ਦਿੰਨੇ ਆ ਆਪਾਂ ਸਾਰੀ ਪੱਠਿਆਂ 'ਚ ਮਿਕਸ ਕਰਕੇ ਦਿੰਨੇ ਆ।
ਠੀਕ ਹੈ ਜੀ।
ਤੇ ਨਾਲ ਆਪਾਂ ਜੇ ਪੱਠਿਆਂ 'ਚ ਮਿਨਰਲ ਮਿਕਸਚਰ ਹੋ ਗਿਆ, ਉਹ ਮਿਕਸ ਕਰ ਦਿੰਨੇ ਆ।
ਠੀਕ ਹੈ ਜੀ।
ਟੌਕਸੀ ਬਾਈਂਡਰ ਹੋ ਗਿਆ, ਉਹ ਮਿਕਸ ਕਰ ਦਿੰਨੇ ਆ।
ਠੀਕ ਹੈ ਜੀ।
ਤੇ ਬਫਰ ਵੀ ਮਿਕਸ ਕਰਦੇ ਆ, ਮਿੱਠਾ ਸੋਡਾ ਮਿਕਸ ਕਰ ਦਿੰਨੇ ਆ। ਮਿੱਠਾ ਸੋਡਾ ਵੀ ਟਾਟਾ ਦਾ ਮਿਕਸ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੀ ਜਗ੍ਹਾ ਕਿੰਨੀ ਕੁ ਹੋਊ ਵੀਰ ਜੀ ਇਹ?
ਇਹ ਜਗ੍ਹਾ ਜੀ ਸਾਰੀ ਆਪਣੀ ਸ਼ੈੱਡ ਵਾਲੀ ਜੀ, ਕੱਲੀ ਜਿਹੜੀ ਸ਼ੈੱਡ ਵਾਲੀ ਤੁਹਾਨੂੰ ਦੱਸਾਂ, ਸ਼ੈੱਡ ਆਪਣਾ 85 ਫੁੱਟ ਤਾਂ ਲੰਬਾ ਜੀ।
ਠੀਕ ਹੈ ਜੀ।
ਤੇ ਚੌੜਾ ਹੈਗਾ ਜੀ 95 96 ਫੁੱਟ ਤਾਂ ਇਹ ਚੌੜਾ।
ਠੀਕ ਹੈ।
ਉਹ ਵੈਸੇ ਜੇ ਆਪਾਂ ਸਾਰੀ ਜਿੰਨੀ ਜਗ੍ਹਾ ਹੀ ਛੱਡੀ ਆ ਰੂੜੀ ਨੂੰ, ਇਹ ਸਾਰੀ ਹੈਗੀ ਆ ਜੀ, ਇਹ ਅੱਧਾ ਕਿੱਲਾ ਜਾਂ 6 ਕਨਾਲਾਂ ਹੋਣਗੀਆਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, 6 ਕਨਾਲਾਂ ਹੋਣਗੀਆਂ, 5-6 ਕਨਾਲਾਂ ਜੀ ਇਹ।
ਠੀਕ ਹੈ।
ਅੱਧੇ ਕਿੱਲੇ ਤੋਂ ਉੱਪਰ ਹੋਊਗੀ ਇਹ।
ਬਾਈ ਜੀ, ਮਸ਼ੀਨ ਬਾਰੇ ਵੀ ਦੱਸ ਦਿਓ ਜੀ।
ਇਹ ਮਸ਼ੀਨ ਹੈਗੀ ਹੈ ਜੀ ਬੈਂਸਨ ਕੰਪਨੀ ਦੀ।
ਠੀਕ ਹੈ ਜੀ।
ਇਹ ਆਪਣੀ ਦੋ ਬਕਟਾਂ ਵਾਲੀ ਮਸ਼ੀਨ ਆ, ਇੱਕ ਟਾਈਮ ਤੇ ਦੋ ਧਾਰਾਂ ਇਹਦੀਆਂ ਚੋਈ ਜਾਂਦੀਆਂ ਇਹਦੇ ਨਾਲ।
ਠੀਕ ਹੈ ਜੀ।
ਇਹ ਆਉਂਦੀ ਆ ਜੀ, ਰੇਟ ਇਹਦਾ ਮੇਰੇ ਹਿਸਾਬ ਨਾਲ 72 73 ਹਜ਼ਾਰ ਦੀ ਆਉਂਦੀ ਆ।
ਠੀਕ ਹੈ ਜੀ।
ਪਹਿਲਾਂ ਆਪਾਂ ਜਿਵੇਂ ਇਹ ਮਸ਼ੀਨ ਸਿੰਗਲ ਢੋਲੀ ਵਾਲੀ ਲੈ ਆਏ ਸੀਗੇ, ਨਾਲ ਮੋਟਰ ਵੱਡੀ ਲੈ ਆਏ ਸੀ ਜਦੋਂ ਕੰਮ ਸ਼ੁਰੂ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ ਚ ਆਪਾਂ ਇੱਕ ਢੋਲੀ ਇਹਦੇ ਨਾਲ ਹੋਰ ਐਡ ਕਰਤੀ।
ਠੀਕ ਹੈ ਜੀ।
ਤੇ ਬੈਂਸਨ ਕੰਪਨੀ ਦੀ ਹੈ ਜੀ ਇਹ।
ਠੀਕ ਹੈ ਜੀ।
ਇਹਦਾ ਰਿਜ਼ਲਟ ਵਧੀਆ ਜੀ, ਸਾਨੂੰ ਰਿਜ਼ਲਟ ਵਧੀਆ ਮਿਲਿਆ।
ਠੀਕ ਹੈ ਜੀ।
ਜੇ ਕਿਸੇ ਨੇ ਸ਼ੁਰੂਆਤ ਕਰਨੀ ਹੈ ਚੰਗੀ, ਬੈਂਸਨ ਕੰਪਨੀ ਦੀ ਮਸ਼ੀਨ ਤੋਂ ਬਾਈ ਕਰ ਸਕਦੇ ਆ ਸ਼ੁਰੂਆਤ, ਬਹੁਤ ਵਧੀਆ ਮਸ਼ੀਨ ਹੈ ਜੀ ਇਹ।
ਹਾਂਜੀ। ਠੀਕ ਹੈ ਜੀ। ਬਾਈ, ਤੁਹਾਨੂੰ ਮੁਨਾਫਾ ਹੁਣ ਕਿੰਨਾ ਕੁ ਹੈ ਵੈਸੇ?
ਮੁਨਾਫਾ ਜੀ ਤੁਹਾਨੂੰ ਮੈਂ ਦੱਸਾਂ, ਜਿਵੇਂ ਮੈਨੂੰ ਟਾਈਮ ਹੋ ਰਿਹਾ 3 3.5 ਸਾਲ ਦਾ ਜੀ।
ਠੀਕ ਹੈ ਜੀ।
ਆਪਾਂ ਇੱਕ ਥਿਉਰੀ ਆ ਵੀ 4 ਸਾਲ ਬੰਦੇ ਨੂੰ ਲੱਗਦੇ ਆਗੇ ਜ਼ਿਆਦਾ ਮੁਨਾਫਾ ਹੋਣ ਚ।
ਠੀਕ ਹੈ ਜੀ।
ਇਹ ਹੈ ਨਹੀਂ ਵੀ ਮੈਂ ਤੁਹਾਨੂੰ ਐਵੇਂ ਕਹਾਂ ਮੈਨੂੰ ਹੁਣ ਵੀ ਨਹੀਂ ਬਚਦਾ ਕੁਛ, ਮੈਨੂੰ ਬਚਤ ਹੁਣ ਵੀ ਵਧੀਆ ਹੋ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪਰ ਆਪਾਂ ਜੇ ਉਹਦੇ ਨਾਲ ਮੇਰੀਆਂ ਗਾਵਾਂ ਦਾ ਖਰਚ ਚੱਲ ਰਿਹਾ, ਮੇਰੇ ਕੋਲ ਵੱਛੀਆਂ ਜ਼ਿਆਦੇ ਗਾਵਾਂ ਤੋਂ ਜ਼ਿਆਦੇ ਪਾਲ ਰਹੀਆਂ, ਨਾਲ ਉਹ ਵੀ ਪਾਲ ਰਿਹਾ ਮੈਂ, ਤੇ ਆਪ ਨੂੰ ਵੀ ਤੀਜਾ ਹੀ ਆਪਣਾ ਜੇ ਮੰਨ ਲਓ ਵੀ ਲੱਖ ਦਾ ਦੁੱਧ ਪੈਂਦਾ ਤਾਂ ਆਪਾਂ ਨੂੰ 30,000 ਰੁਪਇਆ ਵੀ ਬਚਣਾ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਜਿਵੇਂ ਮੇਰਾ ਹੁਣ ਪੈਂਦਾ ਜੀ 2 ਲੱਖ 10-15 ਹਜ਼ਾਰ ਦਾ ਦੁੱਧ, ਤਾਂ ਉਹ 'ਚ ਮੈਨੂੰ 80,000 ਰੁਪਇਆ ਬਚ ਜਾਂਦਾ ਜੀ ਹਜੇ, ਕਿਉਂਕਿ ਮੇਰੇ ਕੋਲ ਵੱਛੀਆਂ ਜ਼ਿਆਦਾ ਖਾ ਰਹੀਆਂ।
ਠੀਕ ਹੈ ਜੀ। ਹਾਂਜੀ।
ਮੋਹਰ ਨੂੰ ਮੇਰੀਆਂ ਵੱਛੀਆਂ ਜਿਹੜੀਆਂ ਘਰ ਦੀਆਂ ਉਹ ਸਾਰੀਆਂ ਤਿਆਰ ਹੋ ਜਾਣਗੀਆਂ, ਫਿਰ ਆਏ ਸਾਲ ਨਵਾਂ ਸੂਆ ਪਿਆ ਕਰੂ ਜੀ ਦੁੱਧ। ਫਿਰ ਜਦੋਂ 3 ਕੁਆਂਟਲ ਤੋਂ ਉੱਪਰ ਹੋਵੇ ਤਾਂ ਆਪਾਂ ਨੂੰ ਇੱਕ ਫਿਰ ਚੰਗਾ ਪ੍ਰੋਫਿਟ ਆਉਣ ਲੱਗ ਜਾਂਦਾ ਜੀ।
ਬਾਈ ਜੀ, ਤੁਸੀਂ ਜਿਵੇਂ ਅੱਜ ਕੱਲ੍ਹ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਜਾਂਦੇ ਆ, ਤੁਸੀਂ ਨਹੀਂ ਸੋਚਿਆ ਕਿਤੇ ਜਾਣ?
ਨਾ ਜੀ, ਮੈਂ ਪਹਿਲਾਂ ਤਾਂ ਜਦੋਂ ਮੈਂ 2019 ਚ BSc agriculture ਕੀਤੀ ਹੋਈ ਹੈ ਮੇਰੀ।
ਠੀਕ ਹੈ ਜੀ।
ਮੇਰਾ ਪਹਿਲਾਂ ਤੋਂ ਹੀ ਇਰਾਦਾ ਸੀਗਾ ਵੀ ਮੈਂ ਘਰੇ ਕੰਮ ਕਰਾਂ, ਤੇ ਮੇਰੀ ਜਦੋਂ ਮੈਰਿਜ ਹੋ ਗਈ, ਮੇਰੇ ਜਿਹੜੇ ਸਹੁਰਾ ਫੈਮਿਲੀ ਉਹਨਾਂ ਦਾ ਵੀ ਫਾਰਮ ਆ ਜੀ, ਡੇਅਰੀ ਫਾਰਮ ਆ ਉਹਨਾਂ ਦਾ, ਗਾਵਾਂ ਦਾ ਤੇ ਆਪਣਾ ਮੱਝਾਂ ਦਾ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਮੇਰੇ ਮਨ 'ਚ ਵੀ ਐ ਹੁੰਦਾ ਸੀ ਦੁੱਧ 'ਚੋਂ ਬਚਦਾ ਨਹੀਂ ਕੁਛ, ਕਿਉਂਕਿ ਉਹਨਾਂ ਨੂੰ ਪੁਰਾਣਾ ਟਾਈਮ ਹੋ ਗਿਆ ਸੀ।
ਠੀਕ ਹੈ ਜੀ।
ਉਹਨਾਂ ਤੋਂ ਮੈਂ ਪੁੱਛਿਆ ਵੀ ਪ੍ਰੋਫਿਟ ਕਿਵੇਂ ਹੁਣ ਨੂੰ, ਉਹ ਕਹਿੰਦੇ ਸਾਨੂੰ ਪ੍ਰੋਫਿਟ ਪੂਰਾ ਵਧੀਆ ਵੀ ਅੱਧ ਸਾਨੂੰ ਬਚ ਜਾਂਦਾ।
ਠੀਕ ਹੈ ਜੀ। ਹੂੰ ਹੂੰ।
ਉਹ 5 ਲੱਖ ਦਾ ਦੁੱਧ ਪਾ ਰਹੀ ਸੀ ਉਸ ਟਾਈਮ, ਉਹਨਾਂ ਨੂੰ 2-2.5 ਲੱਖ ਰੁਪਈਆ ਬਚ ਜਾਂਦਾ।
ਠੀਕ ਹੈ ਜੀ। ਹਾਂਜੀ।
ਤਾਂ ਇਸ ਕਰਕੇ ਫਿਰ ਮੈਂ ਵੀ ਸੋਚਿਆ ਵੀ ਨਾਲੇ ਘਰੇ ਦਾ ਘਰੇ, ਨਾਲੇ ਆਪਦਾ ਖੇਤੀ ਰਿਲੇਟਡ ਕੰਮ ਆ, ਵੀ ਕਿਉਂ ਨਾ ਘਰੇ ਕੀਤਾ ਜਾਵੇ ਬਾਹਰ ਨਾਲੋਂ ਜਾ ਕੇ ਜੀ। ਹਾਂਜੀ ਹਾਂਜੀ, ਖੇਤੀ ਵੀ ਕਰਦੇ ਆ ਜੀ।
ਠੀਕ ਹੈ। ਤੇ ਖੇਤੀ ਵੀਰੇ ਕਰਦੇ ਤੁਸੀਂ ਆਪ? ਠੀਕ ਹੈ ਜੀ, ਠੀਕ ਹੈ।
ਖੇਤੀ ਹੁਣ ਆਪਾਂ ਦੇਖ ਮੱਕੀ ਬੀਜੀ ਹੈਗੀ, ਨਾਲ ਆਪਾਂ ਐਤਕੀ ਚਾਰ ਜਿਹੜਾ ਜ਼ਰੂਰੀ ਹੁੰਦਾ ਡੇਅਰੀ ਫਾਰਮਿੰਗ ਦੇ ਵਿੱਚ, ਜੇ ਆਪਣੇ ਕੋਲ ਸਾਈਲੇਜ ਆ ਫੇਰ ਹੀ ਜਾ ਕੇ ਡੇਅਰੀ ਫਾਰਮਿੰਗ 'ਚ ਮੁਨਾਫਾ, ਨਹੀਂ ਆਪਾਂ ਮੁਸ਼ਕਲ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਹਰਾ ਪੱਠਾ ਤਾਂ ਬੀਜਦੇ ਨਹੀਂ, ਅਸੀਂ ਸਾਈਲੇਜ ਤੇ ਜ਼ਿਆਦਾ ਨਿਰਭਰ ਕਰਦਾ ਸਾਡਾ ਕੰਮ।
ਠੀਕ ਹੈ ਜੀ।
ਜੇ ਹਰਾ ਪੱਠਾ ਮੱਖਣ ਘਾਹ ਲਾਉਣੇ ਵੀ ਆ, ਅਸੀਂ ਕੁਛ ਵੱਛੀਆਂ ਲਈ ਹੇਅ ਬਣਾ ਲੈਂਦੇ ਆ ਉਹਨੂੰ, ਜਿਹਦੇ ਨਾਲ ਫੀਡ ਦਾ ਖਰਚ ਘੱਟ ਜਾਂਦਾ ਤੇ weight ਵਧੀਆ ਵੱਛੀਆਂ ਦਾ ਗਰੋਥ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਜਿਵੇਂ ਅੱਜ ਕੱਲ੍ਹ ਮੁੰਡੇ, ਅੱਜ ਨਵੀਂ ਪਨੀਰੀ ਬਾਹਰ ਜਾਣ ਨੂੰ ਕਹਿੰਦੀ ਹੈ ਜੀ, ਉਹਦਾ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਜੀ ਬੱਚਿਆਂ ਨੂੰ?
ਆਪਾਂ ਤੇ ਜੀ ਇਹੀ ਸੁਝਾਅ ਦਿੰਦੇ ਆ ਵੀ ਬਾਹਰ ਵੀ ਤੁਹਾਨੂੰ ਦਿਨ ਰਾਤ ਕੰਮ ਕਰਨਾ ਪੈਂਦਾ ਜੀ।
ਠੀਕ ਹੈ ਜੀ।
ਜੇ ਤੁਸੀਂ ਮੰਨ ਲਓ ਘਰੇ ਵੀ, ਜਿਵੇਂ ਆਪਣੇ ਘਰੇ ਹਰ ਇੱਕ ਦੇ ਘਰੇ ਆਮ ਜ਼ਿਮੀਂਦਾਰ ਪਰਿਵਾਰ ਦੇ ਪੰਜ ਪੰਜ ਪਸ਼ੂ ਹੁੰਦੇ ਆ ਜੀ।
ਹਾਂਜੀ ਹਾਂਜੀ।
ਮੰਨ ਲਓ ਜੇ ਆਪਣੇ ਪੰਜ ਪਸ਼ੂ ਚੋਟੀ ਦੇ ਹੋਣ ਜੀ ਘਰੇ ਰੱਖੇ, ਪੰਜ ਗਾਵਾਂ ਜੇ ਆਪਣੇ ਕੋਲ 30-30 ਲੀਟਰ ਵਾਲੀਆਂ ਹੋਣ ਜੀ, ਤੁਸੀਂ ਹਿਸਾਬ ਲਾ ਲਓ ਜੇ ਆਪਣੇ ਕੋਲ ਪੰਜ ਗਾਵਾਂ ਚੋਟੀ ਦੀਆਂ 30-30 ਲੀਟਰ ਦੁੱਧ ਆ ਉਹਨਾਂ ਦਾ, ਚਾਰ ਗਾਵਾਂ ਦਾ 120 ਲੀਟਰ, 150 ਲੀਟਰ ਆਪਣੇ ਕੋਲ 30 ਗਾਵਾਂ ਤੇ ਪੰਜ ਗਾਵਾਂ ਦੁੱਧ ਕਰ ਰਹੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਣੇ ਕੋਲ ਆਪਦਾ ਨੰਬਰ ਵਧੀਆ ਲਿਆ ਵਾ, ਆਪਣੇ ਕੋਲ 1,70,000, 75,000 ਦਾ ਦੁੱਧ ਪੈ ਜਾਂਦਾ ਜੀ।
ਠੀਕ ਹੈ ਜੀ।
ਮੱਥਾ ਆਪਾਂ ਪੰਜ ਪਸ਼ੂਆਂ ਤੇ ਘਰੇ ਓਨਾ ਮਾਰਦੇ ਆ।
ਠੀਕ ਹੈ ਜੀ।
ਸਾਰਾ ਟੱਬਰ ਆਪਣਾ ਕੰਮ ਕਰਦਾ। ਜੇ ਆਪਾਂ ਉਹੀ ਚੰਗਾ ਪੰਜ ਪਸ਼ੂ ਰੱਖ ਕੇ ਘਰੇ ਵੀ ਕੰਮ ਕਰੀ ਜਾਈਏ, ਇੱਕ ਵਧੀਆ ਇਨਕਮ ਜਨਰੇਟ ਹੋ ਜਾਂਦੀ ਹੈ।
ਠੀਕ ਹੈ ਜੀ।
ਬਾਹਰ ਜਾਣ ਨਾਲੋਂ ਕਿੱਥੇ ਜੇ ਤੁਹਾਡਾ ਮਨ ਕਰੇ ਕੰਮ ਵਧਾ ਵੀ ਸਕਦੇ ਹੋ। ਇੱਕ ਆਪਣੇ ਅੱਜ ਕੱਲ ਮੁੰਡਿਆਂ 'ਚ ਇਹ ਘਾਟ ਆ, ਉਹ ਕੀ ਚਾਹੁੰਦੇ ਆ ਵੀ ਅਸੀਂ ਪਹਿਲੇ ਹੀ ਸਾਲ ਕੋਈ ਕੰਮ ਕਰ ਲਈਏ, ਪਹਿਲੇ ਸਾਲ ਹੀ ਅਮੀਰ ਬਣ ਜਾਈਏ।
ਠੀਕ ਹੈ ਜੀ।
ਪਹਿਲੇ ਜਾਂ ਮਹੀਨੇ ਹੀ ਸਾਡੇ ਕੋਲ ਇਨਕਮ ਆਉਣ ਲੱਗ ਜੇ। ਪਰ ਇਹ ਨਹੀਂ ਹੁੰਦਾ ਦੋਸਤੋ, ਚਾਹੇ ਡੇਅਰੀ ਫਾਰਮ ਦਾ ਕੰਮ ਆ, ਕੋਈ ਵੀ ਕੰਮ ਆ, ਚਾਹੇ ਤੁਸੀਂ ਕੱਪੜੇ ਦੀ ਦੁਕਾਨ ਪਾ ਲਓ ਜਾਂ ਕੋਈ ਹੋਰ ਬਿਜ਼ਨਸ ਕਰ ਲਓ, ਪਹਿਲੇ 3-4 ਸਾਲ ਤੁਹਾਨੂੰ ਕੰਮ ਖੜਾ ਹੋਣ ਤੇ, ਸਟੈਂਡ ਹੋਣ ਤੇ ਲੱਗ ਜਾਂਦਾ।
ਠੀਕ ਹੈ ਜੀ।
ਜਦੋਂ ਨੂੰ ਆਪਣਾ ਕੰਮ ਖੜਾ ਸਟੈਂਡ ਹੋਣ ਲੱਗਦਾ, ਉਦੋਂ ਨੂੰ ਬੰਦਾ ਕੰਮ ਛੱਡ ਜਾਂਦਾ।
ਠੀਕ ਹੈ ਜੀ।
ਇਸ ਕਰਕੇ ਭਰਾਵਾਂ ਨੂੰ ਇਹ ਕਹਿਣਾ ਵੀ ਇੱਥੇ ਵੀ ਆਪਾਂ ਵਧੀਆ ਇੱਕ ਇਨਕਮ ਕਰ ਸਕਦੇ ਆ।
ਠੀਕ ਹੈ।
ਮੈਂ ਹੁਣ ਜਿੰਨੀ ਜੀ ਮੇਰੀ ਇਨਕਮ ਜਿੰਨੀ ਹੁੰਦੀ ਹੈ, ਮੈਂ ਆਪਦਾ ਖਰਚ ਸਾਰਾ ਆਪਦਾ ਘਰ ਕੱਢਦਾ, ਘਰੋਂ ਮੈਂ ਰੁਪਈਆ ਨਹੀਂ ਫੜਦਾ।
ਠੀਕ ਹੈ ਜੀ।
ਨਾਲੇ ਮੈਂ ਘਰੇ ਰੁਪਈਏ ਦਿੰਨਾ, ਨਾਲੇ ਮੈਂ ਇੱਧਰ ਥੋੜਾ ਥੋੜਾ ਆਪਦੇ ਫਾਰਮ 'ਚ ਇਨਵੈਸਟ ਕਰਦਾ ਜਾਂਦਾ।
ਠੀਕ ਹੈ।
ਵੀ ਚਲੋ ਮੂਹਰ ਨੂੰ ਆਪਣਾ ਹੌਲੀ ਹੌਲੀ ਸਰਕਲ ਵਧੀਆ ਚੱਲ ਪੂ। ਜਦੋਂ ਜਿੰਨਾ ਟਾਈਮ ਕੰਮ ਛੋਟਾ ਦੋਸਤੋ, ਓਨਾ ਟਾਈਮ ਘੱਟ ਇਨਕਮ ਆ। ਜਦੋਂ ਆਪਣਾ ਕੰਮ ਵੱਡਾ ਹੋਊਗਾ, ਜਦੋਂ ਆਪਣਾ ਜ਼ਿਆਦਾ ਰੁਪਈਏ ਦਾ ਦੁੱਧ ਪਊਗਾ, ਤਾਂ ਆਪਾਂ ਨੂੰ ਉਹ ਚੋਂ ਜੇ ਥੋੜਾ ਵੀ ਬਚਦਾ, ਜੇ ਮੰਨ ਲਓ 10 ਲੱਖ ਦਾ ਦੁੱਧ ਪੈਂਦਾ, ਜੇ ਉਹ ਚੋਂ ਆਪਾਂ ਨੂੰ ਤਿੰਨ ਵੀ ਬਚ ਜੂ, ਬਹੁਤ ਵਧੀਆ ਇਨਕਮ ਹੋ ਜੂ। ਕੰਮ ਥੋੜਾ ਜਿਹਾ ਵੱਡੇ ਬਾਰੇ ਸੋਚੋ, ਨਾ ਕਿ ਛੋਟੇ ਬਾਰੇ।
ਠੀਕ ਹੈ ਜੀ।
ਕਿਉਂਕਿ ਜੇ ਲੱਖ ਰੁਪਏ ਦੁੱਧ ਪੈਂਦਾ, ਉਹ 'ਚ 30,000 ਬਚੂ ਮਸਾਂ। ਜੇ ਆਪਣਾ 10 ਦਾ ਪੈਂਦਾ, ਤਾਂ ਉਹ 'ਚ ਆਪਾਂ ਨੂੰ ਜੇ ਤਿੰਨ ਵੀ ਬਚਦਾ, ਤਾਂ ਬਹੁਤ ਵਧੀਆ ਇਨਕਮ ਹੋ ਜੂ। ਕੰਮ ਥੋੜਾ ਜਿਹਾ ਵੱਡੇ ਸੋਚਿਆ ਕਰੋ, ਜੇ ਸੋਚ ਵੱਡੀ ਰੱਖੋਗੇ, ਫੇਰ ਹੀ ਕਿਸੇ ਲੈਵਲ ਤੱਕ ਜਾਓਗੇ।
ਬਾਈ ਜੀ, ਤੁਸੀਂ ਲੋਨ ਲੂਨ ਕਰਵਾਇਆ ਕਿ ਕਿੱਦਾਂ ਇਹ ਸਿਸਟਮ?
ਨਹੀਂ ਜੀ, ਆਪਾਂ ਕੁਛ ਜਿਵੇਂ ਤੁਹਾਨੂੰ ਦੱਸਿਆ, ਸ਼ੈੱਡ ਪੁਰਾਣਾ ਲੈ ਲਿਆ ਸੀਗਾ ਜੀ ਆਪਾਂ।
ਠੀਕ ਹੈ ਜੀ।
ਕੁਛ ਜਿਵੇਂ ਫਸਲ 'ਚ ਇਨਕਮ ਲਾਈ ਹੈ ਜੀ ਆਪਾਂ। ਤੇ ਕੁਛ ਜਿਹੜੀ ਮਾੜੀ ਮੋਟੀ, ਕੋਈ ਜ਼ਿਆਦਾ ਹੀ ਨਹੀਂ ਸੀ, ਕੁਛ ਮੈਂ ਇੱਕ ਦੋ ਪਸ਼ੂ ਸੇਲ ਕੀਤੇ ਸੀਗੇ ਜੀ।
ਠੀਕ ਹੈ ਜੀ।
ਚੰਗੇ। ਐਤਕੀ ਮੇਰੇ ਇੱਕ ਗਾਂ ਦੀ ਡੈਥ ਵੀ ਹੋ ਗਈ, ਬਸ ਇਹ ਆਪਦੇ ਕੋਲੋਂ ਹੀ ਲਾਇਆ ਜੀ।
ਠੀਕ ਹੈ ਜੀ। ਤੇ ਬਾਈ ਜੀ, ਬੀਮਾ ਬੂਮਾ ਵੀ ਕਰਵਾਇਆ ਜੀ?
ਬੀਮਾ ਹਾਂਜੀ, ਆਪਣਾ ਗਾਵਾਂ ਦਾ ਕਰਵਾਇਆ ਸੀਗਾ।
ਅੱਛਾ ਜੀ।
ਆਹ, ਇਹਨਾਂ ਦਾ ਇੱਕ ਜਿਹੜੀ ਗਾਂ ਮਰ ਗਈ ਆਪਣੀ, ਉਹਦੇ ਆਪਾਂ ਨੂੰ ਮਿਲੇ ਵੀ ਰੁਪਈਏ ਜੀ।
ਠੀਕ ਹੈ ਜੀ।
ਹਾਂਜੀ।
ਇਹ ਬੀਮਾ ਇੱਕ ਗਾਂ ਦਾ ਕਿੰਨਾ ਖਰਚਾ ਆਉਂਦਾ ਜੀ?
ਇਹ ਬੀਮਾ ਦਾ ਜੀ ਮੇਰੇ ਹਿਸਾਬ ਨਾਲ ਇਹ ਮਹੀਨੇ ਦੇ ਅਸੀਂ ਭਰਦੇ ਹੁੰਦੇ ਸੀ ਰੁਪਈਏ ਜੀ, ਮੇਰਾ ਨਾਂ ਅਸੀਂ 2000 ਰੁਪਈਏ ਵਾਂਗੂ ਭਰਦਾ ਸੀ ਡੈਡੀ ਜੀ, ਡੈਡੀ ਭਰਦੇ ਹੁੰਦੇ ਸੀਗੇ।
ਠੀਕ ਹੈ ਜੀ।
ਬੀਮੇ ਦੇ ਜੀ। ਐਤਕੀ ਸਾਨੂੰ ਜਿਹੜੀ ਗਾਂ ਮਰੀ ਉਹਦੇ ਆਏ ਜੀ ਰੁਪਈਏ ਜੀ।
ਠੀਕ। ਬਾਈ ਜੀ, ਆਹ ਫੈਨ ਬਾਰੇ ਡਿਟੇਲ ਦੱਸਿਓ ਜੀ।
ਇਹ ਫੈਨ ਜੀ ਆਪਾਂ ਮੁੱਲਾਂਪੁਰੋਂ ਜਿਹੜੀ PDF fan ਦੀ ਸ਼ਾਪ ਆ, ਉੱਥੋਂ ਲੈ ਕੇ ਆਏ ਆ ਜੀ।
ਠੀਕ ਹੈ ਜੀ।
ਇਹ 47,400 ਕੁਛ ਰੁਪਈਆਂ ਦਾ ਆਇਆ।
ਠੀਕ ਹੈ ਜੀ।
ਵਿੱਚ ਭਰਾ ਕਹਿਣਗੇ ਵੀ ਫੈਨ 33-34 ਹਜ਼ਾਰ ਦਾ ਵੀ ਆ ਜਾਂਦਾ, ਵੀ ਹੋਰ ਕੰਪਨੀਆਂ ਦਾ ਕੋਈ 30 ਦਾ ਵੀ ਆ ਜਾਂਦਾ, ਆਪਣੇ ਇੱਧਰ ਬਣਾਈ ਜਾਂਦੇ ਆ।
ਠੀਕ ਹੈ ਜੀ।
ਪਰ ਦੋਸਤੋ ਨਹੀਂ, ਇਹ ਮਲੇਸ਼ੀਆ ਤੋਂ ਇੰਪੋਰਟ ਫੈਨ ਆ, ਜਿਹੜੇ ਆਪਣੇ 33-34 ਹਜ਼ਾਰ ਦੀ ਵੀ ਆ ਜਾਂਦੇ, ਉਹ 'ਚ ਵੀ 1.5 HP ਦੀ ਮੋਟਰ ਆ, ਇਹ 'ਚ ਵੀ 1.5 HP ਦੀ ਮੋਟਰ ਆ, ਹਵਾ ਉਸ ਤੋਂ ਵੱਧ ਦਿੰਦਾ। ਮੈਂ ਪਹਿਲਾਂ ਇੱਕ ਦੋ ਫਾਰਮਰਾਂ ਦੇ ਜਿਨ੍ਹਾਂ ਦੇ ਸਭ ਕੰਪਨੀਆਂ ਦੇ ਪੱਖੇ ਲੱਗੇ ਹੋਏ ਆ, ਉਹਨਾਂ ਨਾਲ ਰਾਏ ਕੀਤੀ ਸੀ, ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਿਹੜਾ ਪੱਖਾ ਜ਼ਿਆਦਾ ਵਧੀਆ ਹਵਾ ਦੇ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਰਿਆਂ ਨੇ ਆਪਾਂ ਨੂੰ ਇਹੀ ਸੁਜੈਸਟ ਕੀਤਾ, ਕਹਿੰਦੇ ਵੀ ਇਹਦੀ ਵਧੀਆ ਹਵਾ ਗਈ ਸਾਰਿਆਂ ਨਾਲੋਂ। ਤਾਂ ਕਰਕੇ ਦੋਸਤੋ ਆਪਾਂ ਇਹ ਲਿਆਏ, ਕਿਉਂਕਿ ਲਾਈਟ ਉਨੀ ਖਾਣੀ ਆ, ਹਵਾ ਇਹਦੀ 50-60 ਫੁੱਟ ਤੱਕ ਹਵਾ ਦਿੰਦਾ ਜੀ ਇਹ।
ਠੀਕ ਹੈ ਜੀ। ਬਾਈ, ਜਿਹੜੀ ਇਹ ਵਿਚਾਲੇ ਸੈਂਟਰ 'ਚ ਜਗ੍ਹਾ ਛੱਡੀ ਹੈ, ਇਹ ਕਿੰਨੀ ਜਗ੍ਹਾ ਜੀ?
ਇਹ ਜੀ ਆਪਾਂ 16 ਫੁੱਟ ਛੱਡੀ ਆ।
ਠੀਕ ਹੈ ਜੀ।
ਇਹ 16 ਫੁੱਟ ਛੱਡਣ ਦਾ ਕਾਰਨ ਕੀ ਸੀ ਜੀ, ਵੀ ਕੱਲ ਨੂੰ ਜੇ ਆਪਾਂ ਆਪਣੇ ਕੋਲ ਕੰਮ ਵਧੀਆ ਵੱਧਦਾ ਆਪਣਾ, ਜੇ ਆਪਾਂ TMR machine ਲਿਆਉਣੇ ਆ ਜਿਹੜੀ, ਵੀ ਉਹ ਵਧੀਆ ਚੱਲ ਸਕੇ ਇਹਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਨੂੰ ਉਹ ਚਲਾਉਣ 'ਚ ਕੋਈ ਦਿੱਕਤ ਨਾ ਆਵੇ। ਜਦੋਂ ਅਸੀਂ ਇਹ ਜਗ੍ਹਾ ਰੱਖਣੀ ਸੀਗੀ, ਇਹ ਆਪਾਂ PDF ਦੀ ਜਿਹੜੀ ਮੁੱਲਾਪੁਰ ਸ਼ਾਪ ਆ, ਉੱਥੇ ਨਾ ਇੱਕ ਮਾਡਲ ਬਣਿਆ ਪਿਆ ਸ਼ੈੱਡ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਉਹਦੀਆਂ ਫੋਟੋਆਂ ਕਰਕੇ ਲਿਆਇਆ ਸੀ।
ਠੀਕ ਹੈ ਜੀ।
ਵੀ ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਸੀ ਵੀ ਤੁਸੀਂ ਕਿੰਨੀ ਜਗ੍ਹਾ ਕਿੱਥੇ ਛੱਡਣੀ ਆ।
ਠੀਕ ਹੈ ਜੀ।
ਤੇ ਬਾਕੀ ਕੋਈ ਫਾਰਮਰਾਂ ਤੋਂ ਵੀ ਰਾਏ ਲਈ ਸੀ, ਜਿਨ੍ਹਾਂ ਦੇ ਥੋੜੀ ਜਗ੍ਹਾ ਛੱਡੀ ਵੀ ਆ, ਉਹਨਾਂ ਨੇ ਵੀ ਕਿਹਾ ਵੀ ਜਗ੍ਹਾ ਇਹ ਜ਼ਿਆਦਾ ਛੱਡ ਲਿਓ।
ਠੀਕ ਹੈ ਜੀ।
ਤੇ ਜਿਹੜੀ ਆਪਣੀ ਆ ਪੱਥਰ ਲੱਗਿਆ ਵਾ, ਜਿਹਤੇ ਪੱਠੇ ਪਏ ਆ, 2 ਫੁੱਟ ਆ।
ਠੀਕ ਹੈ ਜੀ। ਠੀਕ ਹੈ ਜੀ।
ਖੁਰਨੀ ਆਪਣੀ ਇਹ ਚੌੜੀ 2 ਫੁੱਟ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੇ, ਆ ਸਕੰਜਾ ਕਿੱਥੋਂ ਬਣਵਾਇਆ ਜੀ, ਲੌਕ ਸਿਸਟਮ?
ਇਹ ਜਿਹੜੀ ਲੌਕ ਆ ਜੀ, ਇਹ ਆਪਾਂ ਬਾਘੇ ਪੁਰਾਣੇ ਬਣਾਉਂਦੇ ਆ ਜੀ।
ਠੀਕ ਹੈ।
ਉੱਥੋਂ ਬਣਵਾ ਕੇ ਲਿਆਂਦੇ ਜੀ ਆਪਾਂ ਇਹ ਲੌਕ।
ਠੀਕ ਹੈ ਜੀ।
ਇਹਨਾਂ ਦਾ ਬਸ ਸੁੱਖ ਇਹੀ ਆ, ਤੁਸੀਂ ਦੇਖ ਰਹੇ ਹੋ ਆਪਾਂ ਧਾਰਾਂ ਕੱਢ ਰਹੇ ਆ।
ਠੀਕ ਹੈ ਜੀ।
ਜੇ ਕਿਸੇ ਭਰਾ ਨੇ ਮਿਲਕਿੰਗ ਇੱਥੇ ਹੀ ਕਰਨੀ ਆ, ਨਹੀਂ ਪਾਰਲਰ ਬਣਿਆ ਵਾ, ਤਾਂ ਉਹਦੇ ਲਈ ਇਹ ਬਹੁਤ ਬੈਨੀਫਿਟ ਆ, ਕਿਉਂਕਿ ਜੇ ਆਪਾਂ ਕਿਸੇ ਇੱਥੇ ਊਂ ਰੱਖਦੇ ਆ, ਸਿੱਧੇ ਪਾਈਪਾਂ ਵਾਲੇ ਲੌਕ ਬਣਾਉਣੇ, ਸਿੱਧੇ ਬਣਾਉਣੇ ਆ ਪਾਈਪਾਂ ਲਾ ਕੇ, ਤਾਂ ਆਪਾਂ ਨੂੰ ਪਸ਼ੂ ਬੰਨਣੇ ਪੈਣਗੇ ਧਾਰਾਂ ਵੇਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਲਈ ਭੱਜ ਭੱਜ ਜਾਂਦੇ ਆ ਪਸ਼ੂ, ਫਿਰ ਔਖੇ ਹੋ ਜਾਂਦੇ ਆ ਫੜਨੇ।
ਠੀਕ ਹੈ ਜੀ।
ਕੱਲ ਨੂੰ ਕੋਈ ਇਹਨਾਂ ਦੇ AI ਕਰਨੀ ਆ, ਕੋਈ ਟੀਕਾ ਲਾਉਣਾਗਾ, ਤਾਂ ਅਸੀਂ ਇਹਨਾਂ ਦੇ ਗਲ 'ਚ ਲੌਕ ਕਰ ਦਿੰਨੇ ਆ। ਹੁਣ ਬੰਦਾ ਆਪਣਾ ਆਰਾਮ ਨਾਲ ਧਾਰ ਕੱਢ ਰਿਹਾ ਪਿੱਛੇ।
ਠੀਕ ਹੈ ਜੀ।
ਤੇ ਇਹਨਾਂ ਦੀ ਬਸ ਲੌਕ ਵਧੀਆ ਹੋ ਜਾਂਦਾ ਤੇ ਪਿੱਛੇ ਨਹੀਂ ਜਾ ਸਕਦੇ। ਇਹ ਆਪਾਂ ਨੂੰ ਪਈ ਸੀ ਜੀ, 80 ਫੁੱਟ ਲੰਬੇ ਬਣਾਏ ਆ ਇਹ ਲੌਕ।
ਠੀਕ ਹੈ ਜੀ।
ਇਹ ਆਪਾਂ ਨੂੰ ਜੀ 50,000 ਰੁਪਏ ਚ ਇਹ ਲੌਕ ਪੈ ਗਏ ਜੀ ਆਪਾਂ ਨੂੰ 80 ਫੁੱਟ ਲੰਬੇ ਦੇ। ਜੇ ਕਿਸੇ ਭਰਾ ਨੇ, ਇੱਕ ਗੱਲ ਹੋਰ, ਜੇ ਧਾਰ ਇੱਥੇ ਹੀ ਕੱਢਣੀ ਆ, ਵਿੱਚ ਕੀ ਭਰਾ ਕਰਦੇ, ਇਹ ਲੌਕ 2 ਫੁੱਟ ਚੌੜਾ ਹੀ ਬਣਾ ਲੈਂਦੇ ਆ।
ਠੀਕ ਹੈ ਜੀ।
ਪਰ ਤੁਸੀਂ ਦੇਖ ਸਕਦੇ ਹੋ 2.5 ਫੁੱਟ ਚੌੜਾ ਲੌਕ ਬਣਾਇਆ।
ਠੀਕ ਹੈ ਜੀ।
ਆਪਾਂ ਨੂੰ ਦੇਖੋ ਫੇਰ ਵੀ ਪ੍ਰੋਬਲਮ ਆ ਰਹੀ ਆ ਧਾਰ ਕੱਢਣ ਚ, ਕਿਉਂਕਿ ਗਾਵਾਂ ਨੇੜੇ ਨੇੜੇ ਨਜ਼ਦੀਕ ਹੋ ਜਾਂਦੀਆਂ।
ਠੀਕ ਹੈ ਜੀ।
ਜੇ ਆਪਾਂ ਇੱਥੇ ਚਵਾਈ ਕਰਨੀ ਆ, 2.5 ਫੁੱਟ ਤਾਂ ਤੁਸੀਂ ਰੱਖੋ ਰੱਖੋ ਹੀ।
ਠੀਕ ਹੈ ਜੀ।
2 ਫੁੱਟ ਦੇ ਨਾ ਕਰਾ ਲਿਓ, ਫਿਰ ਤੁਹਾਨੂੰ ਚਵਾਈ ਵੇਲੇ ਜਮਾਂ ਹੀ ਜਦੋਂ ਤੁਹਾਡੇ ਪਸ਼ੂ ਜ਼ਿਆਦਾ ਹੋ ਗਏ, ਬਹੁਤ ਔਖਾ ਹੋ ਜਾਣਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਬਾਈ ਦੀ ਗੱਲ ਸਮਝਣ ਵਾਲੀ ਹੈ ਜੀ।
ਹੈਂ ਜੀ।
ਬਾਈ ਨੇ ਸਹੀ ਗੱਲ ਕਿਹਾ ਜੀ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਖੁੱਲ੍ਹਾ ਰੱਖੋ ਤਾਂ ਕਿ ਧਾਰ ਕੱਢਣੀ ਸੌਖੀ ਪੈ ਜਾਂਦੀ ਹੈ। ਤੇ ਜਿਹੜੇ ਦੂਜੇ ਫਾਰਮਾਂ 'ਚ ਉਹਨਾਂ 'ਚ ਗਾਈਆਂ ਲੈ ਕੇ ਜਾਣੀਆਂ ਪੈਂਦੀਆਂ। ਵੈਸੇ ਲੌਕ ਸਿਸਟਮ ਦਾ ਇਹ ਵਧੀਆ ਤਰੀਕਾ ਜੀ ਬਾਈ ਦਾ, ਬਾਈ ਨੇ ਵਧੀਆ ਬਣਾਇਆ ਜੀ ਸਿਸਟਮ ਇਹ। ਹਾਂਜੀ ਬਾਈ, ਫਾਰਮ 'ਚ ਕੋਈ ਤੁਹਾਨੂੰ ਪ੍ਰੋਬਲਮ ਕੀ ਆਈ ਆ ਕੋਈ?
ਜਦੋਂ ਜੀ ਅਸੀਂ ਪਹਿਲਾਂ ਕੰਮ ਸ਼ੁਰੂ ਕੀਤਾ, ਜ਼ਿਆਦਾ ਪ੍ਰੋਬਲਮਾਂ ਉਦੋਂ ਹੀ ਆਉਂਦੀਆਂ ਬੰਦੇ ਨੂੰ, ਉਦੋਂ ਹੀ ਬੰਦਾ ਕੰਮ ਛੱਡਦਾ।
ਠੀਕ ਹੈ ਜੀ।
ਜਦੋਂ ਅਸੀਂ ਤੋਂ ਕੰਮ ਸ਼ੁਰੂ ਕੀਤਾ, ਉਦੋਂ ਅਸੀਂ, ਮੈਂ ਕੰਪਨੀ ਦਾ ਨਾਂ ਨਹੀਂ ਲੈਂਦਾ, ਕੋਈ ਆਪਣੀ ਕੰਪਨੀ ਦੀ ਫੀਡ ਪਾ ਰਹੇ ਸੀ।
ਠੀਕ ਹੈ ਜੀ।
ਉਹਨੇ ਕੀ ਕੀਤਾ, ਆਪਾਂ ਨੌਲੇਜ ਹੈ ਨਹੀਂ ਸੀਗੀ, ਆਪਣੇ ਪਸ਼ੂਆਂ ਨੂੰ ਮਸਟੈਟਸ ਹੋਣ ਲੱਗ ਗਈ।
ਠੀਕ ਹੈ ਜੀ।
ਤੇ 2 ਮਹੀਨਿਆਂ ਤੋਂ ਅਰਲੀ ਐਮਬ੍ਰੀਓ ਡੈਥ ਹੋ ਜਾਂਦੀ ਸੀ, ਯਾਨੀ ਕਿ ਪਸ਼ੂ ਦਾ 2 ਮਹੀਨਿਆਂ ਤੋਂ ਜਾਲਾ ਜਿਹਾ ਕੱਢ ਜਾਂਦਾ ਸੀ, ਬੱਚਾ ਛਿੱਟ ਜਾਂਦਾ ਸੀਗਾ।
ਠੀਕ ਹੈ ਜੀ।
ਉਹਦਾ ਕਾਰਨ ਅਸੀਂ ਬਹੁਤ ਅੱਕ ਗਏ ਵੀ ਮਸਟਾਈਟਸ ਦੂਜੇ ਦਿਨ ਹੋ ਰਹੀ ਹੈ, ਚੰਗੀ ਗਾਂ ਲਿਆਂਦੀ ਚੰਗੇ ਦੁੱਧ ਵਾਲੀ।
ਠੀਕ ਹੈ ਜੀ।
ਵੀ ਯਾਰ ਦੂਜੇ ਦਿਨ ਮਸਟਾਈਟਸ, ਇੱਕ ਦਿਨ ਆਰਾਮ ਆਉਂਦਾ ਸੀਗਾ, 4-5 ਦਿਨਾਂ ਬਾਅਦ ਫੇਰ ਮਸਟਾਈਟਸ।
ਠੀਕ ਹੈ ਜੀ।
ਮਨ ਤਾਂ ਸਾਡਾ ਬਹੁਤ ਅੱਕ ਗਿਆ।
ਠੀਕ।
ਫਿਰ ਐਂ ਸੋਚਿਆ ਵੀ ਚਲੋ ਵੀ ਕਾਰਨ ਕੀ ਹੋ ਸਕਦਾ, ਹੋਰ ਪਾਸੇ ਵੀ ਬਹੁਤ ਰਾਏ ਕੀਤੀ।
ਠੀਕ ਹੈ।
ਬਾਕੀ ਜਿਵੇਂ ਆਪਣੇ ਮੈਂ ਗੂਗਲ ਤੇ ਵੀ ਸਰਚ ਮਾਰਦਾ ਰਹਿੰਦਾ ਸੀ ਵੀ ਕੀ ਕਾਰਨ ਹੁੰਦੇ ਆ ਮਸਟਾਈਟਸ ਦੇ, ਵੀ ਅਰਲੀ ਐਮਬ੍ਰੀਓ ਡੈਥ ਦੇ।
ਠੀਕ ਹੈ। ਠੀਕ ਹੈ ਜੀ।
ਉਹ ਵਿੱਚ ਲਿਖਿਆ ਆ ਵੀ ਉੱਲੀ ਨਾਲ ਵੀ ਹੋ ਜਾਂਦਾ।
ਠੀਕ ਹੈ ਜੀ।
ਫੇਰ ਸੋਚਿਆ ਵੀ ਚਾਰ ਚ ਨਾ ਉੱਲੀ ਆਉਂਦੀ ਹੋਵੇ। ਚਾਰ ਦੇਖਿਆ, ਚਾਰ ਬਿਲਕੁਲ ਸਹੀ।
ਠੀਕ ਹੈ ਜੀ।
ਵੀ ਖੁਰਲੀਆਂ ਨਾ ਕਿਤੇ ਆਪਣੀਆਂ ਸਫਾਈ ਨਾ ਹੋਵੇ, ਉਹ ਵੀ ਸਹੀ, ਪਾਣੀ ਵਾਲੀ ਖੇਲ ਵੀ ਸਹੀ।
ਠੀਕ ਹੈ ਜੀ।
ਜਦੋਂ ਮੈਂ ਫੀਡ ਦੇਖੀ, ਫੀਡ ਤੇ ਜਿਹੜੀ ਡੇਟ ਸੀਗੀ, ਉਹ ਡੇਟ ਅਸਲ ਵਿੱਚ ਫੀਡ ਜਦੋਂ ਡੇਟ ਜਿੰਨੀ ਹੋਵੇ ਉਦੋਂ 45 ਦਿਨਾਂ ਦੇ ਅੰਦਰ ਅੰਦਰ ਫੀਡ ਵਰਤੀ ਹੋਣੀ ਚਾਹੀਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਫੀਡ ਕੀ ਸੀ, ਉਹ ਡੇਟ ਤੋਂ 3-3 ਮਹੀਨੇ ਫੀਡ ਪੁਰਾਣੀ ਮੈਨੂੰ ਭੇਜੀ ਜਾਂਦੇ ਸੀ।
ਠੀਕ ਹੈ ਜੀ।
ਫਿਰ ਮੈਂ ਉਹੀ ਫੀਡ ਬੰਦ ਕਰਤੀ। ਜਦੋਂ ਫੀਡ ਬੰਦ ਕਰਤੀ, ਕੁਛ ਮੈਂ ਆਪਦੀ ਘਰ ਦੀ ਬਣਾਉਣ ਲੱਗ ਗਿਆ, ਕੁਛ ਮੈਂ ਬ੍ਰਾਂਡਡ ਲਿਆਇਆ ਕਿਸੇ ਕੰਪਨੀ ਦੀ।
ਠੀਕ ਹੈ।
ਉਹ ਦੋਵਾਂ ਨੂੰ ਰਲਾ ਕੇ ਪਾਉਣ ਲੱਗ ਗਿਆ ਤੇ ਮੇਰੇ ਉਹੀ ਮਸਟਾਈਟਸ ਪਸ਼ੂ ਉਹੀ ਸੀਗੇ, ਉਹ ਸਾਰਾ ਕੁਝ ਪ੍ਰੋਬਲਮ ਆਪਣੀ ਸੋਲਵ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਇਹ ਗੱਲ ਨੋਟ ਕਰਨ ਵਾਲੀ ਆ ਜਿਹੜੀ ਬਾਈ ਜੀ ਨੇ ਆਪਾਂ ਨੂੰ ਦੱਸੀ ਆ ਵੀ ਫੀਡ ਵੀ ਬਾਈ ਜੀ ਚੈੱਕ ਕਰਿਆ ਕਰੋ, ਕਿਉਂਕਿ ਇੰਨੇ ਮਹਿੰਗੇ ਮੁੱਲ ਦੇ ਪਸ਼ੂ ਹੁੰਦੇ ਆ ਜੀ, ਤੇ ਇਹ ਗੱਲਾਂ ਦਾ ਧਿਆਨ ਰੱਖੋ ਜੀ। ਠੀਕ ਹੈ ਜੀ, ਬਾਈ ਨੇ ਬਹੁਤ ਵਧੀਆ ਗੱਲ ਦੱਸੀ ਜੀ, ਆਪਾਂ ਨੂੰ ਜਾਣਕਾਰੀ ਦਿੱਤੀ ਆ। ਤੇ ਜੀ ਪਾਣੀ ਦਾ ਦੱਸੋ ਜੀ, ਕਿਵੇਂ ਗਾਂਆਂ ਨੂੰ ਪਾਣੀ ਕਿਵੇਂ ਪਿਆਉਣਾ ਜੀ?
ਇਹ ਜਿਹੜਾ ਊਂ ਤਾਂ ਪਾਣੀ ਹੈ ਜੀ ਜਿਹੜਾ ਇਹ ਆਪਣਾ, ਇਹ ਬਸ ਆਪਾਂ ਲੇਬਰ ਦਾ ਖਰਚ ਬਚਾ, ਲੇਬਰ ਦਾ ਟਾਈਮ ਬਚਾਇਆ ਜੀ ਆਪਾਂ।
ਹਾਂਜੀ। ਠੀਕ ਹੈ ਜੀ।
ਨਹੀਂ ਤੁਸੀਂ ਦੇਖਿਆ ਹੋਊ ਪਸ਼ੂ ਬੰਨੇ ਹੁੰਦੇ ਆ, ਪਾਣੀ ਆਪਾਂ ਪਿਆਉਣੇ ਆ, ਖੋਲ ਖੋਲ ਕੇ।
ਹਾਂਜੀ।
ਜੇ ਆਪਣੇ ਪਸ਼ੂ ਖੁੱਲੇ ਵੀ ਆ, ਤਾਂ ਪਾਣੀ ਆਪਾਂ ਨੂੰ ਪਾਉਣਾ ਪਊ ਖੇਲਾਂ 'ਚ ਜਾਂ ਟੂਟੀ ਛੱਡਣੀ ਪਊ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਬਾਲ ਸਿਸਟਮ ਲਾਤਾ ਬਾਈ।
ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਬਾਲ ਸਿਸਟਮ ਆ, ਇਹ ਜਦੋਂ ਪਾਣੀ ਦਾ ਲੈਵਲ ਵਿੱਚ ਖੇਲ ਦੇ ਘਟਣ ਲੱਗਦਾ, ਉਦੋਂ ਹੀ ਪਾਣੀ ਆ ਜਾਂਦਾ।
ਹਾਂਜੀ। ਠੀਕ ਹੈ। ਠੀਕ ਹੈ, ਚੱਕ ਕੇ ਦਿਖਾਓ ਜੀ।
ਹਾਂ।
ਇਹ ਦੇਖੋ।
ਇਹਦੇ ਹਾਂ ਆ ਗਿਆ ਜੀ।
ਠੀਕ ਹੈ ਜੀ।
ਜਦੋਂ ਪਾਣੀ ਦਾ ਲੈਵਲ ਘਟਣ ਲੱਗ ਗਿਆ।
ਠੀਕ ਹੈ, ਛੱਡੋ ਜੀ।
ਹਾਂ, ਇਹ ਬੰਦ ਹੋ ਗਿਆ ਜੀ, ਆਪੇ ਹੀ ਆ ਜਾਂਦਾ ਜਦੋਂ ਪਾਣੀ ਦਾ ਲੈਵਲ ਘਟਣ ਲੱਗਦਾ।
ਹਾਂਜੀ ਹਾਂਜੀ, ਆਟੋਮੈਟਿਕ ਬਾਈ ਸਿਸਟਮ।
ਖੇਲਾਂ ਦੀ ਊਂ ਸਫਾਈ ਅਸੀਂ ਵੈਸੇ ਰੋਜ਼ ਕਰਦੇ ਹਾਂ, ਪਰ ਜਿਵੇਂ ਹੁਣ ਆਹ ਖੇਤ ਦਾ ਤੁਸੀਂ ਦੇਖ ਸਕਦੇ ਹੋ, ਹਵਾ ਆ ਜਾਂਦੀ, ਹਨੇਰੀ ਆ ਜਾਂਦੀ, ਉੱਡ ਉੱਡ ਆਪਣੇ ਫਾਰਮ 'ਚ ਰੇਤਾ ਹੀ ਆ, ਇਹ ਰੇਤਾ ਇਹਦੇ ਵਿੱਚ ਪੈ ਜਾਂਦਾ।
ਠੀਕ ਹੈ ਜੀ।
ਖੇਲਾਂ ਦੇ ਵਿੱਚ ਸਫਾਈ ਇਹਨਾਂ ਦੀ ਰੋਜ਼ ਚਾਹੀਦੀ ਹੈ, ਤੜਕੇ ਵੇਲੇ ਅਸੀਂ ਰੋਜ਼ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਦੱਸ ਸਕਦੇ ਵੀ ਆਪਣੀ ਕਿਹੜੀ ਕਿਹੜੀ ਨਸਲ ਦੀਆਂ ਇਹ ਗਾਈਆਂ?
ਇਹ ਜੀ ਆਪਣੀ ਜਿਹੜੀਆਂ ਆਹ ਵੱਛੀਆਂ ਸਾਰੀਆਂ ਜੀ ਇਹ ਹੈਗੀਆਂ, ਜਿਵੇਂ ਕਿ ਆਹ ਵੱਛੀ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਇਹ ਆਪਣੇ ਹੈਗੀ ਹੈਗੀ ਡੈਨਮਾਰਕ ਦੇ, ਆਪਣਾ ਹੈਗਾ ਜੋ 40127 ਬੁੱਲ ਆ ਡੈਨਮਾਰਕ ਦਾ, ਇਹ ਉਸ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਹੈਗੀ ਆ ਜੀ ਪ੍ਰੀਤ ਦੀ, ABS ਦੇ ਪ੍ਰੀਤ ਬੁੱਲ ਦੀ ਆ।
ਠੀਕ ਹੈ ਜੀ।
ਤੇ ਜਿਹੜੀ ਵੱਛੀ ਜੀ ਆਪਣੀ ਆਹ ਗਈ ਜੀ, ਇਹ ABS Armada ਦੀ ਹੈਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਵੱਛੀ ਇਹਦੇ ਨਾਲ ਦੀ ਹੈ ਜੀ, ਇਹ 18 ਨੰਬਰ, ਇਹ ABS Endeavour ਦੀ ਹੈ ਜੀ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਜਿਹੜੀ ਆਹ ਵੱਛੀ ਹੈ ਤੁਸੀਂ ਦੇਖ ਸਕਦੇ ਹੋ ਜੀ, ਇਹ ABS hot star ਦੀ ਹੈ ਜੀ।
ਠੀਕ ਹੈ ਜੀ।
ਇਹ ਆਪਣੀ ਫਾਰਮ ਦੀ ਸਾਰਿਆਂ ਨਾਲੋਂ ਵੀ ਚੰਗੀ ਵੱਛੀ ਮੈਂ ਮੰਨਦਾ।
ਠੀਕ ਹੈ ਜੀ।
ਇਹ ਇਹਨਾਂ ਨਾਲੋਂ ਏਜ ਵੀ ਛੋਟੀ ਹੈ ਤੇ ਇਹਦਾ ਜਿਹੜਾ ਬਾਡੀ ਸਕੋਰ ਆ, weight ਆ, ਸਾਰਿਆਂ ਨਾਲੋਂ ਵੱਧ ਕੀਤਾ।
ਠੀਕ ਹੈ ਜੀ।
ਇਹਦੀ ਮਾਂ ਦਾ ਵੀ ਚੰਗਾ ਦੁੱਧ ਸੀ।
ਠੀਕ ਹੈ ਜੀ।
ਤੇ ਬਾਕੀ ਇਹ ABS hot star ਦੀ ਹੈ, ਸੀਮਨ ਚੰਗੇ ਦੀ ਹੈ ਦੋਸਤੋ ਇਹ।
ਠੀਕ ਹੈ ਜੀ।
ਤੇ ਇਹ ਜੀ ਜਿਹੜੀ ਆਹ ਵੱਛੀ ਹੈ ਜੀ, ਇਹ ABS charm ਦੀ ਆ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਆਪਣੀ ਆਹ ਚਿੱਟੀ ਵਾਲੀ ਵੱਛੀ ਹੈ ਜੀ, ਇਹ ABS Armada ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਆ ਤੁਸੀਂ ਕਾਲੀ ਵੱਛੀ ਦੇਖ ਰਹੇ ਹੋ ਜ਼ਿਆਦਾ ਕਾਲੇ ਰੰਗ 'ਚ, ਇਹ ABS hot star ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਦੇਖ ਸਕਦੇ ਹੋ, ਬਾਈ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਬਹੁਤ ਵਧੀਆ। ਬਾਈ ਜੀ, ਇਹਨਾਂ ਚੋਂ ਵੱਧ ਦੁੱਧ ਵਾਲੀ ਕਿਹੜੀ ਹੈ ਜੀ?
ਇਹਨਾਂ ਚੋਂ ਜੀ ਹਜੇ ਤਾਂ ਚਲੋ ਇਹ ਆਪਣੀਆਂ ਹੀਫਰਾਂ ਜੀ ਇਹ।
ਠੀਕ ਹੈ ਜੀ।
ਅੱਗੇ ਜਾ ਕੇ ਚਲੋ ਮੂਹਰੇ ਆਪਾਂ ਨੂੰ ਇਹ ਚੜ੍ਹਦੇ ਸਿਆਲ 9ਵੇਂ ਮਹੀਨੇ ਤੋਂ ਸੂਣ ਲੱਗ ਜਾਣਗੀਆਂ ਜੀ ਇਹ।
ਠੀਕ ਹੈ ਜੀ।
ਇਹਨਾਂ ਚੋਂ ਹਜੇ ਤੱਕ ਜਿੱਥੋਂ ਤੱਕ ਆਪਾਂ ਅਨੁਮਾਨ ਲਗਾ ਸਕੀਏ ਵੀ ਇਹਨਾਂ ਦੇ ਮਾਵਾਂ ਦੇ ਦੁੱਧ ਦੇ ਹਿਸਾਬ ਨਾਲ, ਤਾਂ ਲੱਗਦਾ ਵੀ ਇਹਦੀ ਬਾਡੀ ਬਣਤਰ ਦੇ ਹਿਸਾਬ ਨਾਲ ਵੀ ਇਹ ਵੱਛੀ ਆਪਾਂ ਨੂੰ ਇੱਕ ਚੰਗਾ ਦੁੱਧ ਪੈਦਾ ਕਰਕੇ ਦੂ ਪਹਿਲੇ ਸੂਏ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇਹਨਾਂ ਚੋਂ ਇੰਨੀ ਕੁ ਗੱਲ ਜ਼ਰੂਰ ਆ ਵੀ ਇਹਨਾਂ ਚੋਂ ਕੋਈ ਵੀ ਵੱਛੀ ਆਪਣੀ 30 ਕਿਲੋ ਦੁੱਧ ਦਾ ਦੇਣਗੀਆਂ, 30 ਕਿਲੋ ਤੋਂ ਘੱਟ ਦੁੱਧ ਨਹੀਂ ਦਿੰਦੀ ਕੋਈ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਣੇ ਕੋਲ ਜਰਸੀ ਇੱਕ ਹੀ ਹੈ ਜੀ, ਜਰਸੀ ਦਾ ਕਿਵੇਂ ਜੀ? ਇੱਕ
ਇਹ ਜੀ ਜਰਸੀ ਆਪਣੇ ਕੋਲ ਇੱਕ ਸੀਗੀ ਜੀ, ਉਹ ਆਪਣੇ ਕੋਲ ਜਰਸੀ, ਤੇ ਉਹ ਆਪਾਂ ਨੂੰ ਕਿਸੇ ਨੂੰ ਦੇਣੀ ਪੈ ਗਈ, ਕੋਈ ਭਰਾ ਆਪਾਂ ਨੂੰ ਜ਼ਿਆਦਾ ਕਹਿਣ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਵੱਛੀ ਇੱਕ ਰੱਖ ਲਈ। ਮੈਨੂੰ ਜਰਸੀ ਦੇ ਵੈਸੇ ਸ਼ੌਂਕ ਆ, ਪਰ ਨਾ ਜਦੋਂ ਆਪਾਂ ਜਰਸੀ ਲੈਣ ਜਾਂਦੇ ਆ ਬਾਹਰੋਂ, ਤਾਂ ਜਰਸੀ ਆਪਾਂ ਨੂੰ ਜਿਹੜੀ ਪੰਜਾਬ ਵਾਲੀ ਅਸਲ ਮੇ ਬਰੀਡ ਆ, ਚੰਗੇ ਦੁੱਧ ਵਾਲੀ, ਉਹ ਨਹੀਂ ਮਿਲਦੀ ਆਪਾਂ ਨੂੰ, ਪਹਾੜੀ ਜਰਸੀਆਂ ਕਹਿ ਕੇ ਦੇਈ ਜਾਂਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਦੋਂ ਆਪਾਂ ਪਹਾੜੀ ਜਰਸੀ ਲੈ ਕੇ ਆਉਣੇ ਆ, ਆਪਾਂ ਸੋਚਦੇ ਆ ਵਿੱਚ ਭਰਾਵਾਂ ਦੇ ਮਨ 'ਚ ਇਹ ਵੀ ਹੁੰਦਾ ਵੀ ਜਿਹੜੀ ਜਰਸੀ ਆ ਇਹ ਗਰਮੀ ਘੱਟ ਮਨਾਊ।
ਠੀਕ ਹੈ ਜੀ। ਠੀਕ ਹੈ।
ਇਹ ਗਰਮੀ HF ਜਿੰਨੀ ਮਨਾਉਂਦੀ ਆ।
ਠੀਕ ਹੈ।
ਤੇ ਇਹ ਬਸ ਇਕੱਲਾ ਇਹਦਾ ਖੁਰਾਕ ਦਾ ਖਰਚ ਘੱਟ ਹੁੰਦਾ, ਘੱਟ ਖਾਂਦੀ ਆ।
ਠੀਕ ਹੈ ਜੀ।
ਤੇ ਦੁੱਧ ਦੀ ਫੈਟ ਵਧੀਆ ਹੁੰਦੀ ਆ। ਜਿਹੜੀ ਪਹਾੜੀ ਜਰਸੀ ਭਰਾ ਇੱਧਰ ਲਿਆਉਂਦੇ ਆ, ਉਹ ਆ ਕੇ ਅਟੈਕ ਵੀ ਉਹਨੂੰ ਬਾਹਲਾ ਹੁੰਦਾ ਗਰਮੀ 'ਚ, ਕਿਉਂਕਿ ਪਹਾੜਾਂ 'ਚ ਠੰਡ ਹੁੰਦੀ ਆ ਤੇ ਆਪਣੇ ਇੱਕੇ ਲਗਤ ਆ ਕੇ ਉਹਨੂੰ ਅਟੈਕ ਹੋ ਜਾਂਦਾ।
ਠੀਕ ਹੈ ਜੀ।
ਇਹ ਜਰਸੀਆਂ ਆਪਣੇ ਇੱਥੇ ਹੀ ਜੰਮੀਆਂ ਪਲੀਆਂ ਹੁੰਦੀਆਂ, ਆਪਣੇ ਇਹੀ ਮੌਸਮ 'ਚ ਗਿੱਝ ਜਾਂਦੀਆਂ ਜੀ ਇਹ।
ਠੀਕ ਹੈ ਬਾਈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੱਡੇ ਵੱਡੇ ਫਾਰਮਾਂ ਦੀਆਂ ਆਪਾਂ ਵੀਡੀਓ ਅਪਡੇਟ ਕਰਦੇ ਰਹਾਂਗੇ। ਠੀਕ ਹੈ ਜੀ। ਤੇ ਬਾਈ ਦਾ ਸ਼ੈੱਡ ਬਹੁਤ ਵਧੀਆ ਪਾਇਆ ਵਾ, ਖੁੱਲ੍ਹਾ ਡੁੱਲਾ, ਬਾਕੀ ਤੁਹਾਨੂੰ ਦੇਖ ਹੀ ਦਿਖਾਈ ਦਿੱਤਾ ਜੀ। ਠੀਕ ਹੈ ਜੀ। ਤੇ ਬਾਈ ਜੀ, ਜੇ ਕਿਸੇ ਨੇ ਆਉਣਾ ਹੋਇਆ, ਸੜਕ ਜਾਂਦੀ ਹੈ ਜੀ ਇੱਧਰ ਨੂੰ ਰਾਮਪੁਰਾ, ਠੀਕ ਹੈ ਜੀ, ਇੱਧਰ ਨੂੰ ਜਾਂਦੇ ਜੀ ਭਦੌੜ, ਚਿੱਟੀ ਪੱਟੀ ਵਾਲੀ ਸੜਕ ਆ ਜੀ। ਠੀਕ ਹੈ ਜੀ, ਸੰਨਾ ਭਦੌੜ। ਠੀਕ ਹੈ ਜੀ। ਬਾਈ ਦਾ ਖੇਤਾਂ 'ਚ ਹੀ ਫਾਰਮ ਆ। ਜੇ ਕਿਸੇ ਨੇ ਦੇਖਣਾ ਹੋਵੇ ਬਾਈ ਨਾਲ ਫੋਨ ਕਨੈਕਟ ਕਰਕੇ ਬਾਈ ਜੀ ਨਾਲ ਜ਼ਰੂਰ ਤੁਸੀਂ ਦੇਖ ਸਕਦੇ ਹੋ, ਬੈਠ ਕੇ ਬਾਈ ਜੀ ਨਾਲ ਗੱਲਬਾਤ ਕਰ ਸਕਦੇ ਹੋ। ਬੜੇ ਪਿਆਰ ਨਾਲ ਬਾਈ ਜੀ ਨੇ ਸਾਰਾ ਆਪਾਂ ਨੂੰ ਦੱਸਿਆ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਜੀ ਨੇ ਆਪਾਂ ਨੂੰ ਕੱਲੀ ਕੱਲੀ ਗੱਲ ਦੱਸੀ ਹੈ ਜੀ। ਤੇ ਆਪਣਾ ਨੰਬਰ ਹੈਗਾ ਜੀ 7528000355 ਜੀ। ਠੀਕ ਹੈ ਜੀ। ਬਾਈ ਜੀ ਨੇ ਸਾਰੀ ਆਪਾਂ ਨੂੰ ਡਿਟੇਲ ਦਿੱਤੀ ਹੈ ਜੀ। ਤੇ ਬਾਕੀ ਆਪਾਂ ਛੋਟੀਆਂ ਬੱਸੀਆਂ ਬਾਰੇ ਬਾਈ ਜੀ ਨਾਲ ਆਪਾਂ ਗੱਲ ਕਰਦੇ ਹਾਂ ਜੀ। ਠੀਕ ਹੈ ਜੀ। ਆ ਫਾਰਮ ਤੁਹਾਨੂੰ ਦਿਖਾਈ ਦਿੱਤਾ ਜੀ। ਤੇ ਬਾਕੀ ਬਾਈ ਜੀ ਦਾ ਆਪਾਂ ਨੰਬਰ ਦੱਸਤਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੱਡੇ ਤੋਂ ਵੱਡੇ ਫਾਰਮ ਆਪਾਂ ਦਿਖਾਈਏ ਜੀ। ਹਾਂਜੀ ਬਾਈ, ਆਹ ਛੋਟੀਆਂ ਵੱਛੀਆਂ ਬਾਰੇ ਦੱਸੋ ਜੀ।
ਇਹ ਜੀ ਜਿਹੜੀਆਂ ਆਪਣੀਆਂ ਵੈਸੇ 3 ਮਹੀਨਿਆਂ ਤੋਂ ਇਹਨਾਂ ਦੀ ਉਮਰ ਘੱਟ ਆ।
ਠੀਕ ਹੈ ਜੀ।
ਇਹ ਆਪਣੀ ਮਹੀਨੇ ਕੁ ਦੀ ਹੋਈ ਆ ਬਸ, ਇਹ 2 ਕੁ ਮਹੀਨਿਆਂ ਤੋਂ ਉੱਪਰ ਹੋਊਗੀ।
ਠੀਕ ਹੈ ਜੀ।
ਤੇ ਇਹ ਆਪਾਂ 3 ਮਹੀਨੇ ਤੱਕ ਕੇਜ 'ਚ ਹੀ ਰੱਖਦੇ ਇਹਨਾਂ ਨੂੰ।
ਠੀਕ ਹੈ ਜੀ।
ਇਹਨਾਂ ਦੇ ਮੂਹਰੇ ਆਪਾਂ 3 ਮਹੀਨੇ ਪਾਣੀ ਰੱਖਦੇ ਆ।
ਠੀਕ ਹੈ ਜੀ।
ਤੜਕੇ ਆਥਣੇ ਪਾਣੀ ਬਦਲ ਦਿੰਨੇ ਆ ਆਪਾਂ। ਤੇ ਨਾਲ ਆਪਾਂ ਰੱਖਦੇ ਇਹਨਾਂ ਨੂੰ ਫੀਡ ਜਿੰਨੀ ਖਾ ਸਕਦੀਆਂ ਇਹ।
ਠੀਕ ਹੈ ਜੀ।
ਤੇ ਇੱਕ ਆਪਾਂ ਜਦੋਂ ਆਪਣੇ ਕੋਲ ਮੱਖਣ ਘਾਹ ਹੁੰਦਾ, ਉਦੋਂ ਆਪਾਂ ਉਹਨਾਂ ਨੂੰ ਛਾਵੇਂ ਸੁਕਾ ਕੇ 10 ਦਿਨ, ਉਹਦੀ ਹੇਅ ਬਣਾ ਕੇ ਉਹ ਵੀ ਪਾ ਦਿੰਨੇ ਜਦੋਂ 2 ਮਹੀਨੇ ਦੀ ਵੱਛੀ ਹੋ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹਦੇ ਨਾਲ ਫੀਡ ਦਾ ਖਰਚ ਬਚ ਜਾਂਦਾ ਤੇ ਗਰੋਥ ਵਧੀਆ ਹੁੰਦੀ ਆ।
ਠੀਕ ਹੈ ਜੀ।
ਤੇ ਬਾਕੀ ਇਹਨਾਂ ਦੀ ਜਦੋਂ ਆਹ ਦੁੱਧ ਪੀਂਦੀਆਂ, ਇਹ 5 ਕਿਲੋ ਦੁੱਧ ਪੀਂਦੀਆਂ।
ਠੀਕ ਹੈ ਜੀ।
ਜਿੰਨਾ ਟਾਈਮ ਇਹ 3 ਮਹੀਨੇ ਦੁੱਧ ਪੀਣਗੀਆਂ, ਆਪਾਂ ਇਹਨਾਂ ਨੂੰ ਮਹੀਨੇ ਮਹੀਨੇ ਤੇ ਇਹਨਾਂ ਦੀ ਡੀਵਾਰਮਿੰਗ ਵੀ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜੀ ਵਾਲੀ ਗੋਲੀ ਦੇਵਾਂਗੇ। 3 ਮਹੀਨੇ ਆਪਾਂ ਦੁੱਧ ਦੇ ਨਾਲ ਨਾਲ ਮਹੀਨੇ ਮਹੀਨੇ ਤੋਂ ਤੁਸੀਂ ਡੀਵਾਰਮਿੰਗ ਕਰਨੀ ਹੈ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਣੇ ਕੋਲ ਦੁੱਧ ਵਾਲੀਆਂ ਦੋ ਵੱਛੀਆਂ, ਇੱਕ ਹੋਰ ਵੀ ਹੈ ਜੀ?
ਦੁੱਧ ਵਾਲੀਆਂ ਜੀ?
ਹਾਂਜੀ, ਆਹ ਨਹੀਂ ਦੁੱਧ।
ਹਾਂ, ਇਹ ਦੁੱਧ ਵਾਲੀਆਂ ਬਸ ਜੀ, ਆਹ ਵੱਛੀ ਦਾ ਹੁਣੀ ਬੰਦ ਕੀਤਾ ਜੀ।
ਠੀਕ ਹੈ ਜੀ।
ਇਹ ਆਹ ਵੱਛਾ ਸੀ, ਇਹਨੂੰ ਵੀ ਆਪਾਂ ਹੋ ਗਿਆ ਜੀ, ਇਹ ਵੀ ਹੁਣੀ ਬੰਦ ਕੀਤਾ ਕੱਲ੍ਹ ਹੀ ਜੀ ਇਹਦਾ ਦੁੱਧ, ਤੇ ਉਹਦਾ ਵੀ ਜੀ ਹੁਣੀ ਬੰਦ ਕੀਤਾ ਦੁੱਧ ਜੀ।
ਠੀਕ ਹੈ। ਠੀਕ ਹੈ ਜੀ, ਚਾਰ ਕੁ ਵੱਛੀਆਂ ਜੀ ਆਪਣੇ ਕੋਲ।
ਹਾਂਜੀ, ਹਾਂਜੀ।
ਠੀਕ ਹੈ ਜੀ।
ਆਹ ਜੀ ਬਸ 3 ਮਹੀਨੇ ਤੋਂ ਉੱਪਰ ਵਾਲੀਆਂ ਜੀ ਇਹ ਵੱਛੀਆਂ।
ਠੀਕ ਹੈ ਜੀ।
ਇਹਨਾਂ ਦਾ ਪਹਿਲਾਂ ਬੰਦ ਕਰਤਾ ਸੀਗਾ ਜੀ।
ਠੀਕ ਹੈ।
ਇਹ ਪੈਣ ਚ ਜੀ 6 ਮਹੀਨੇ ਤੋਂ ਘੱਟ ਆ, ਜਿਹੜੀਆਂ ਖੁੱਲੀਆਂ ਫਿਰਦੀਆਂ ਵੱਛੀਆਂ, ਇਹ 3 ਤੋਂ ਲੈ ਕੇ 6 ਮਹੀਨੇ ਦੀ ਉਮਰ ਵਾਲੀਆਂ ਹੀ ਆ ਇਹ।
ਠੀਕ ਹੈ ਜੀ।
ਹਿਸਾਬ ਨਾਲ ਆਪਣੇ ਸਾਰੇ ਪੈਣ ਵੰਡੇ ਵੇ ਆ ਸਾਰੇ।
ਠੀਕ ਹੈ। ਬਾਈ ਜੀ, ਫਿਰ ਪਿੰਜਰੇ 'ਚ ਕਾਹਤੋਂ ਰੱਖਣਾ ਪੈਂਦਾ ਵੀ ਇਹ ਬਾਹਰ ਕਾਹਤੋਂ?
ਇਹ ਪਿੰਜਰੇ 'ਚ ਐਂ ਆ ਜੀ, ਵਿੱਚ ਕਈ ਆਪਣੇ ਪਿੰਡਾਂ 'ਚ ਕੀ ਕਰਦੇ ਆ, ਵੱਛੀ ਨੂੰ ਰੇਸ ਲਵਾਉਂਦੇ ਆ, ਭਜਾਉਂਦੇ ਆ ਵੀ ਪਚ ਜੂ ਖਾਧਾ ਪੀਤਾ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹ ਗੱਲ ਨਹੀਂ, ਜਦੋਂ ਪਿੰਜਰੇ 'ਚ ਰੱਖਾਂਗੇ ਇਹਨਾਂ ਦਾ weight ਆ ਜਿਹੜਾ ਉਹ ਵਧੀਆ ਮੇਨਟੇਨ ਰਹੂਗਾ।
ਠੀਕ ਹੈ ਜੀ।
ਵੀ ਇਹ ਜਦੋਂ ਜ਼ਿਆਦਾ ਭੱਜ ਨੱਠ ਨਹੀਂ ਕਰਨਗੀਆਂ ਤਾਂ ਇਹਨਾਂ ਦਾ weight ਵਧੂ।
ਠੀਕ ਹੈ ਜੀ।
ਆਪਣਾ ਇੱਕ ਟੀਚਾ ਹੁੰਦਾ ਵੀ 3 ਮਹੀਨਿਆਂ ਦੀ ਵੱਛੀ ਦਾ ਆਪਾਂ 90 ਕਿਲੋ ਤੋਂ ਉੱਪਰ weight ਲੈਣਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਹੀ ਜਾ ਕੇ ਆਪਣੀ ਜਿਹੜੀ ਸਾਲ ਦੀ ਵੱਛੀ ਆ, ਉਹ 3.5 ਕੁਇੰਟਲ ਵਜਨ ਦੇ ਲਗਭਗ ਹੋਊਗੀ।
ਠੀਕ ਹੈ ਜੀ।
3 ਕੁਇੰਟਲ ਤੋਂ ਉੱਪਰ ਤੇ ਨਹੀਂ ਵੱਛੀ ਨੇ weight ਨਹੀਂ ਓਨਾ ਕਰਨਾ। ਜੇ ਆਪਾਂ 90 ਕਿਲੋ 3 ਮਹੀਨੇ ਦਾ ਕਰਦਾ, ਆਪਣੇ ਵਿੱਚ ਵੱਛੀਆਂ ਦੇ 1 ਕੁਇੰਟਲ 10 ਕਿਲੋ ਵੀ ਹੋ ਜਾਂਦਾ, ਕੋਈ 95 ਤੇ ਵੀ ਰਹਿ ਜਾਂਦੀ ਆ, ਕੋਈ 1 ਕੁਇੰਟਲ 3-4 ਕਿਲੋ ਤੇ ਵੀ ਰਹਿ ਜਾਂਦੀਆਂ ਵੱਛੀਆਂ।
ਠੀਕ ਹੈ। ਬਾਈ ਜੀ, ਫਿਰ ਤੁਸੀਂ ਨੌਲੇਜ ਕਿੱਥੋਂ ਲੈਤੀ ਸ਼ੈੱਡ ਸੁੱਡ ਪਾਉਣ ਦੀ, ਫਾਰਮ ਦੀ, ਇੱਦਾਂ ਕਿੰਨੇ ਜਾਣਕਾਰੀ ਕਿੱਥੋਂ ਲੈਤੀ? ਕੋਈ ਰਿਸ਼ਤੇਦਾਰ ਸੀ ਆਪਣਾ?
ਹਾਂਜੀ, ਮੇਰੇ ਜਿਹੜੇ ਸਹੁਰਾ ਫੈਮਿਲੀ ਹੈ ਜੀ, ਉਹਨਾਂ ਦਾ ਵੀ ਫਾਰਮ ਆ ਜੀ, ਉਹਨਾਂ ਦੇ ਵੀ ਗਾਵਾਂ ਤੇ ਮੱਝਾਂ ਦਾ ਫਾਰਮ ਆ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੈਂ ਕੰਮ ਸ਼ੁਰੂ ਕੀਤਾ, ਉਹਨਾਂ ਨੂੰ ਦੇਖ ਕੇ ਮੈਂ ਕੰਮ ਸ਼ੁਰੂ ਕੀਤਾ ਸੀਗਾ ਜੀ।
ਅੱਛਾ, ਅੱਛਾ।
ਤੇ ਹੌਲੀ ਹੌਲੀ ਮੈਂ ਉਹਨਾਂ ਤੋਂ ਹੀ ਜਿਵੇਂ ਫੋਨ ਤੇ ਜਾਣਕਾਰੀ ਲੈਂਦਾ ਗਿਆ।
ਠੀਕ ਹੈ ਜੀ।
ਵੀ ਜੇ ਕੋਈ ਮੈਨੂੰ ਮੁਸ਼ਕਲ ਆਉਂਦੀ ਸੀ, ਮੈਂ ਉਹਨਾਂ ਨੂੰ ਫੋਨ ਤੇ ਜਾਣਕਾਰੀ ਲੈ ਲੈਂਦਾ ਸੀ।
ਠੀਕ ਹੈ ਜੀ।
ਬਾਕੀ ਜਿਵੇਂ ਆਪਾਂ ਗੂਗਲ ਤੇ ਵੀ ਸਰਚ ਕਰਦੇ ਆਂ, ਜੇ ਕੋਈ ਮੈਨੂੰ ਮੁਸ਼ਕਲ ਆਉਂਦੀ ਸੀ, ਆਪਾਂ ਉਹਨੂੰ ਗੂਗਲ ਤੇ ਸਰਚ ਮਾਰ ਲੈਂਦੇ ਸੀਗੇ।
ਠੀਕ ਹੈ। ਠੀਕ ਹੈ ਜੀ।
ਗੂਗਲ ਤੇ ਚਲੋ ਕਿੰਨੇ ਆਰਟੀਕਲ ਪਏ ਆ, ਗੋਰਿਆਂ ਦੇ ਵੀ ਆਰਟੀਕਲ ਪਏ ਆ, ਹੋਰ ਵੀ ਬਹੁਤ ਆਰਟੀਕਲ ਪਏ ਆ, ਉੱਥੋਂ ਪੜ੍ਹ ਕੇ ਕੁਛ ਕਈ ਵਾਰ ਆਪਾਂ ਨੂੰ ਨੌਲੇਜ ਉੱਥੋਂ ਮਿਲ ਜਾਂਦੀ ਸੀ ਜਿਹੜੀ ਆਪਾਂ ਨੂੰ ਆਸੇ ਪਾਸੇ ਨਹੀਂ ਮਿਲਦੀ ਸੀਗੀ।
ਠੀਕ ਹੈ ਜੀ।
ਕੁਛ ਆਪਾਂ 15 ਦਿਨਾਂ ਦੀ ਟ੍ਰੇਨਿੰਗ ਵੀ ਕੀਤੀ ਸੀ ਆਹ ਗਿੱਲ ਪਿੰਡ, ਇਹ ਮੈਂ ਹੁਣੇ ਪਿੱਛੇ ਕੀਤੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਆਪਾਂ ਕਿੰਨੀ ਕਲਾਸਾਂ ਪੜ੍ਹੇ ਵੀ ਆਪਾਂ ਪੜ੍ਹਾਈ?
ਮੈਂ ਜੀ BSc agriculture ਕੀਤੀ ਵੀ ਹੈ ਜੀ ਮੇਰੀ।
ਠੀਕ ਹੈ ਜੀ।
ਇੱਥੇ ਬਾਬਾ ਫਰੀਦ ਕਾਲਜ ਬਠਿੰਡੇ ਦੇ ਆਉਣਾ ਜਿਹੜਾ, ਉੱਥੇ BSc agriculture ਕੀਤੀ ਹੈ ਜੀ 6 ਸਾਲੀ।
ਠੀਕ ਹੈ ਬਾਈ, ਆਪਣੀ ਉਮਰ ਕਿੰਨੀ ਕੁ ਹੋਊਗੀ ਹੋਣੀ ਹੈ?
ਮੇਰੀ ਉਮਰ ਹੈਗੀ ਹੈ ਜੀ 28 ਸਾਲ ਦੀ ਜੀ।
ਠੀਕ ਹੈ, 28 ਸਾਲ ਦੀ ਹੈ।
ਹਾਂਜੀ।
ਤੁਹਾਨੂੰ ਅੱਜ ਤੋਂ 5 ਸਾਲ ਪਹਿਲਾਂ ਤੁਸੀਂ ਗਾਈਆਂ ਰੱਖ ਲਈਆਂ ਸੀ ਘਰੇ?
ਹਾਂ, ਘਰੇ ਤਾਂ ਜੀ ਪਹਿਲਾਂ ਆਪਾਂ ਜਿਵੇਂ ਰੱਖਦੇ ਆ ਪਹਿਲਾਂ ਤੋਂ ਹੀ ਜੀ ਉਵੇਂ ਰੱਖਦੇ ਆ।
ਠੀਕ ਹੈ ਜੀ।
ਉਹ ਮੈਨੂੰ ਕੰਮ ਨੂੰ ਇਹਨੂੰ 3.5 ਸਾਲ ਹੋ ਗਏ ਜੀ ਵੀ ਆਪ ਨੂੰ ਕਰਦੇ ਨੂੰ। ਪਹਿਲਾਂ ਜਿਵੇਂ ਘਰੇ ਆਪਣੇ ਪਸ਼ੂ ਰੱਖਦੇ ਆ, 8-9 ਪਸ਼ੂ ਘਰੇ ਪਹਿਲਾਂ ਰਹਿੰਦੀ ਸੀ, ਉਹ ਜਿਵੇਂ ਆਪਾਂ ਕਹਿ ਸਕਦੇ ਆ ਵੀ ਘੱਟ ਦੁੱਧ ਵਾਲੇ ਸੀ, ਉਹ ਉਵੇਂ ਸੀਗੇ ਪਸ਼ੂ ਜੀ।
ਠੀਕ ਹੈ।
ਹਾਂਜੀ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਟਾਈਮ ਕੱਢਿਆ ਜੀ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਘਰੇ ਆਏ, ਸਾਡੀ ਵੀਡੀਓ ਬਣਾਉਣ ਆਏ। ਇੰਨੇ ਨਾਲ ਚਲੋ ਆਪਣੇ ਜਿਹੜੇ ਡੇਅਰੀ ਫਾਰਮਰ ਭਰਾ ਗਏ, ਚਲੋ ਨੌਲੇਜ ਮਿਲਦੀ ਰਹਿੰਦੀ ਹੈ, ਜਿੰਨੀ ਕੁ ਮੈਨੂੰ ਪਤਾ ਓਨਾ ਕੁ ਮੈਂ ਗੱਲਾਂ ਸ਼ੇਅਰ ਕਰਤੀਆਂ ਉਹਨਾਂ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੰਨੇ ਨਾਲ ਹਰ ਇੱਕ ਦੀ ਹੈਲਪ ਹੋ ਜੇ। ਕੋਈ ਭਰਾ ਬਾਹਰ ਜਾਣਾ ਚਾਹੁੰਦਾ, ਉਹ ਇੱਥੇ ਦੇਖ ਕੇ ਕੰਮ ਸ਼ੁਰੂ ਕਰ ਲੇ, ਕੰਮ ਕੋਈ ਮਾੜਾ ਨਹੀਂ, ਵਧੀਆ ਕਰੋ, ਪਰ ਟਾਈਮ ਜ਼ਰੂਰ ਲੱਗੂਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਨੂੰ ਵੀ ਆਪਾਂ 4 ਸਾਲ ਕਹਿ ਦਿੰਦੇ ਬੱਚਿਆਂ ਨੂੰ, ਮੈਨੂੰ ਵੀ ਓਨੇ ਰੁਪਈਏ ਤਾਂ ਬਚ ਰਹੇ ਆ ਵੀ ਜਿਹਦੇ ਨਾਲ ਮੇਰਾ ਪੂਰਾ ਰੁਜ਼ਗਾਰ ਵਧੀਆ, ਗੁਜ਼ਾਰਾ ਵਧੀਆ ਚੱਲ ਰਿਹਾ।
ਠੀਕ ਹੈ ਜੀ।
ਜੇ ਆਪਾਂ ਇੱਕ ਕਹਿ ਦਈਏ ਵੀ ਹਜੇ ਮੇਰੇ ਕੋਲ ਸੇਵਿੰਗ ਨਹੀਂ ਹੁੰਦੀ, ਚਲੋ ਜਦੋਂ ਮੇਰੇ ਕੋਲ ਵੱਛੀਆਂ ਜ਼ਿਆਦਾ ਦੁੱਧ ਹੋ ਗਿਆ ਉਦੋਂ ਮੇਰੇ ਕੋਲ ਨਾਲ ਸੇਵ ਵੀ ਹੋਣ ਲੱਗ ਜਾਣਗੇ। ਇਹ ਬਹੁਤ ਵਧੀਆ ਕੰਮ ਆ। ਤੁਹਾਡਾ ਧੰਨਵਾਦ ਬਹੁਤ ਬਹੁਤ ਸਾਡੇ ਫਾਰਮ ਤੇ ਪਹੁੰਚਣ ਲਈ।
ਠੀਕ ਹੈ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੇਂ ਨਵੇਂ ਵੀਡੀਓ ਅਪਲੋਡ ਕਰਦੇ ਰਹੀਏ।
ਕਰਾਵਾਂ ਮੈਂ?
ਨੰਬਰ ਹੈਗਾ ਜੀ 7528000355। Okay, bye.